ਹਾਂ ਕੀ, ਮੈਨੂੰ ਲੱਗਦਾ ਇਹਨੂੰ ਕੱਖ ਕਿਸੇ ਨੇ ਪਾਈ ਨਹੀਂ ਹੈਗੀ। ਲੈ, ਇਧਰੋਂ ਮਾਂ ਲੱਗੀ ਪਈ ਹੈ ਕੰਮ ਕਰਨ। ਉਹ ਮਾਂ ਛੱਡ ਦਿਆ ਕਰ, ਉਹ ਆਪ ਹੀ ਕਰ ਲੂ ਕੰਮ। ਫਿਰ ਕਹਿੰਦੇ ਨੇ ਮੇਰੇ ਹੱਡ ਪੈਰ ਦੁਖਦੇ ਨੇ।
ਪੁੱਤ, ਫਿਰ ਕਿਹਦੇ ਸਿਰ ਤੇ ਛੱਡ ਕੇ ਬੈਠਾ?
ਉਹ ਵਿਚਾਰੀ ਨਾਲੇ ਗਊਆਂ ਭੁੱਖੇ ਮਾਰਦੇ ਨੇ ਨਾ, ਉਹਨਾਂ ਨੂੰ ਕੱਖ ਕਿਸੇ ਨੇ ਪਾਏ ਨੇ।
ਉਦੋਂ ਤਾਂ ਜੇ ਮੋਬਾਈਲ ਤੋਂ ਖੜਾ ਛੁੱਟੂ, ਉਹ ਫੇਰ ਹੀ ਕੋਈ ਕੱਖ ਪਾਊਗੀ, ਫੇਰ ਹੀ ਉਹ ਇੱਥੇ ਝਾੜੂ ਕੱਢੂਗੀ।
ਦੱਸ ਵੀ ਘਰੇ ਤਾਂ ਕੰਮ ਕਰ ਲੈ।
ਕੰਮ ਕੁੰਮ ਨਹੀਂ ਕਰਦੀ, ਬਹਿਬਤਾਂ ਕਰ ਲੈ ਉਹੀ ਬਥੇਰੀਆਂ। ਕੰਮ ਨਹੀਂ ਉਹਨੂੰ ਆਉਂਦੇ, ਉਹਨੂੰ ਤਾਂ ਬਹਿਬਤਾਂ ਆਉਂਦੀਆਂ ਕੱਲੀਆਂ, ਉਹਦੀ ਮਾਂ ਨੇ ਬਹਿਬਤਾਂ ਦੱਸੀਆਂ।
ਚੱਲ ਛੱਡ ਮਾਂ, ਕਾਹਨੂੰ ਹੁਣ।
ਛੱਡਾਂ ਕੀ, ਮਾੜਾ ਮੋਟਾ ਘਰੇ ਵੀ ਧਿਆਨ ਦੇ ਦਿਆ ਕਰ।
ਹੁਣ ਮੈਂ ਕੀ ਧਿਆਨ ਦੇਵਾਂ ਮਾਂ? ਹੁਣ ਤੈਨੂੰ ਪਤਾ ਖੇਤੀਬਾੜੀ ਦਾ ਕੰਮ ਵੀ ਸਾਹਮਣਾ ਮੈਂ ਹੀ ਹੁੰਦਾਗਾ।
ਕੰਮ ਤਾਂ ਤੂੰ ਸਾਂਭਣਾ ਹੈ, ਗੱਲ ਕਰ ਪੁੱਤ, ਘਰ ਸਾਂਭਣਾ ਵੀ ਜ਼ਰੂਰੀ ਹੈ। ਹੁਣ ਮੈਂ ਵੀ ਇਕੱਲੀ ਕੀ ਕਰਾਂ? ਮੈਂ ਇਹਦਾ ਕਿੱਥੇ ਕਿੱਥੇ ਇਹਨੂੰ ਉਹ ਕਰਾਂ ਵੀ ਇਹ ਹਰੇਕ ਥਾਂ ਗਲਤੀ, ਹਰੇਕ ਥਾਂ ਗਲਤੀ।
ਕੀ ਹੋ ਗਿਆ, ਗੱਲ ਵੀ ਦੱਸ।
ਗੱਲ ਤਾਂ ਹੁਣ ਉਹ ਜਵਾਕ ਦੀ ਪੜ੍ਹਾਈ ਤੇ ਲੱਗਦੀ ਹੈ ਇਹ।
ਚੱਲ ਤੂੰ ਆ ਜਾ, ਉੱਥੇ ਬੈਠ ਜਾ ਪਹਿਲਾਂ। ਹੁਣ ਕੀ ਹੋ ਗਿਆ ਮਾਂ? ਹੁਣ ਕੀ ਗੱਲ ਹੋ ਗਈ?
ਵੇ ਭਾਈ, ਗੱਲ ਤਾਂ ਬਹੁਤ ਕੁਝ ਕਰੀ ਜਾਂਦੀ ਹੈ ਇਹ। ਇਹਦੀਆਂ ਗੱਲਾਂ ਤਾਂ ਹੁਣ ਕੀ ਤਾਂ ਕਹਿੰਦੇ ਹੁੰਦੇ ਨਾ, ਜੇ ਝੱਗਾ ਚੱਕਾਂਗੇ ਆਪਦਾ ਢਿੱਡ ਨੰਗਾ ਹੁੰਦਾ, ਉਹ ਗੱਲ ਹੈ ਇਹਦੀ ਤਾਂ।
ਕੋਈ ਗੱਲ ਵੀ ਤਾਂ ਹੋਈ ਹੋਊਗੀ।
ਗੱਲ ਭਾਈ, ਪਹਿਲਾਂ ਤਾਂ ਉਹਨੂੰ ਇਹ ਹਾਲ ਹਾਲ ਕਰਦੀ ਰਹਿੰਦੀ ਸੀ ਪੜ੍ਹਾਈ ਨੂੰ, ਹੁਣ ਉਹਦੀਆਂ ਕਿਤਾਬਾਂ ਵੀ ਖੋਹ ਕੇ ਲੁਕਾਉਣ ਤਿੱਕਰ ਹੋ ਗਈ।
ਲਾਡੀ ਦੇ ਹੱਥੋਂ ਕਿਤਾਬਾਂ ਖੋਲੀਆਂ ਨੇ?
ਹਾਂ।
ਇਹਦੀ ਮੱਤ ਮਾਰ ਜੇ ਇਹਦੀ।
ਤਾਂ ਹੀ ਮੈਂ ਤੈਨੂੰ ਕਹਿੰਦੀ ਵੀ ਮਾੜਾ ਮੋਟਾ ਘਰੇ ਵੀ ਧਿਆਨ ਦਿਆ ਕਰ, ਕੱਲਾ ਖੇਤ ਜਾ ਕੇ ਬਹਿ ਜਾਣਾ ਤੜਕੇ। ਹੁਣ ਐਡਾ ਕੋਈ ਖੇਤ ਦਾ ਕੰਮ ਨਹੀਂ, ਪਾਣੀ ਲੱਗਿਆ, ਕਣਕਾਂ ਰਵੀਆਂ, ਕੰਮ ਨਿਬੜਿਆ ਹੋਇਆ।
ਉਹ ਮਾਂ, ਇਹਦਾ ਹੁਣ ਗੇੜਾ ਤਾਂ ਮਾਰਨੀ ਪੈਂਦਾਗਾ ਬਸ ਇਹਦਾ।
ਗੇੜਾ ਮਾਰਨਾ ਪੁੱਤ, ਇਹਨੂੰ ਵੀ ਮਾੜਾ ਮੋਟਾ ਸਮਝਾ ਕੇ ਰੱਖ, ਨਹੀਂ ਭਾਈ ਇਹਦਾ ਮਾਂ ਪਿਓ ਨੂੰ ਸੱਦ।
ਉਹ ਮਾਂ ਪਿਓ ਨੂੰ ਕੀ ਸੱਦਾਂ ਇਹਨੂੰ?
ਨਾ ਕੀ ਮਾਂ ਪੁੱਤ ਚੁਗਲੀਆਂ ਕਰੀ ਜਾਂਦੇ ਹੋ?
ਕੀ ਚੁਗਲੀਆਂ ਕਰ ਲਈਆਂ ਸੀ ਤੇਰੀਆਂ?
ਤੇ ਕਰੀ ਤੇ ਜਾਂਦੇ ਮੇਰੀਆਂ ਚੁਗਲੀਆਂ, ਮੇਰੇ ਨਾਲ ਹੀ ਗੱਲ ਕਰ ਲਓ। ਕੀ ਇਹਨੂੰ ਕੋਈ ਉੱਕੇ ਜੇ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਨਾ ਤੇਰਾ ਕੰਨ ਸਾਡੇ ਕੰਨੀ ਐ।
ਲੋ
ਤੇ ਮੇਰੀਆਂ ਚੁਗਲੀਆਂ ਕਰੋਗੇ ਤਾਂ ਮੈਨੂੰ ਕਿਹੜਾ ਸੁਣੂਗਾ ਨਹੀਂ?
ਸੁਣੂਗਾ ਲੈ, ਹੁਣ ਸੁਣ ਲੈ ਇਹਦੀਆਂ, ਸੁਣ ਲੈ ਪੁੱਤ ਪਹਿਲਾਂ।
ਉਹ ਚੁਗਲੀਆਂ ਕਰਨ ਨੂੰ ਤੇਰੇ ਕੀ ਚੁਗਲੀਆਂ ਕਰਤੀਆਂ? ਵੈਸੇ ਨਾਰਮਲ ਮਾਂ ਪੁੱਤ ਗੱਲਾਂ ਕਰ ਰਹੇ ਸੀ।
ਆਹੋ, ਪੇਕਿਆਂ ਨੂੰ ਸੱਦਣ ਦੇ ਗੱਲਾਂ ਹੋਈਆਂ ਜਾਂਦੀਆਂ ਨੇ, ਨਾਰਮਲ ਗੱਲਾਂ ਨੇ ਇਹ।
ਤਾਂ ਫਿਰ ਕੀ ਹੋ ਗਿਆ ਜੇ ਤੇਰੀ ਗੱਲ ਕਰ ਲਈ?
ਤੇ ਕਾਹ ਤੋਂ ਸੱਦਣਾ ਮੇਰੇ ਪੇਕਿਆਂ ਨੂੰ? ਲੈ ਮੰਮੀ ਜੀ, ਮੈਨੂੰ ਦੱਸੋ, ਮੈਂ ਬੁਲਾ ਲੈਣੀ ਫੋਨ ਕਰਕੇ।
ਨਾਲੇ ਮੇਰੀ ਗੱਲ ਸੁਣ, ਤੂੰ ਉਹਦੇ ਆਪਣੇ ਲਾਡੀ ਦੇ ਹੱਥੋਂ ਕਿਤਾਬਾਂ ਕਿਉਂ ਖੋਹੀਆਂ ਨਹੀਂ? ਤੈਨੂੰ ਕੀ ਲੋੜ ਪੈ ਗਈ ਜੀ? ਮੈਂ ਹੈਗਾ ਨਾ ਕੰਮ ਕਰਨ ਵਾਸਤੇ।
ਉਹ ਤਾਂ ਤੁਹਾਨੂੰ ਖੇਤ ਕੰਮ ਸੀਗਾ, ਰੋਟੀ ਭੇਜਣੀ ਸੀ ਤਾਂ ਭੇਜਿਆ ਸੀ ਉਹਨੂੰ ਮੈਂ।
ਨਾ ਫਿਰ ਰੋਟੀ ਭੇਜਤੀ ਉਹਦੇ ਹੱਥ।
ਹੁਣ ਲੈ ਕੇ ਨਹੀਂ ਗਿਆ, ਮੈਂ ਕੀ ਕਰਾਂ?
ਲੈ ਕੇ ਨਹੀਂ ਗਿਆ, ਮੈਨੂੰ ਸਭ ਪਤਾ ਹੈਗਾ।
ਕੀ ਪਤਾ ਤੁਹਾਨੂੰ?
ਆ ਜਿਹੜੇ ਤੂੰ ਉਹਦੇ ਨਾਲ ਕਿਤਾਬਾਂ ਖੋਹਨੀ ਹੈਗੀ।
ਤੁਸੀਂ ਨਾ ਐਵੇਂ ਪਿੱਛੇ ਨਾ ਲੱਗਿਆ ਕਰੋ ਕਿਸੇ ਦੇ ਬਿਨਾਂ ਦੇਖੇ।
ਮੈਂ ਪਿੱਛੇ ਲੱਗਣ ਨੂੰ ਜਵਾਕ ਨਹੀਂ ਹੈਗਾ। ਫਿਰ ਕਹਿੰਦੇ ਨੇ ਬੰਦਾ ਬੋਲਦਾਗਾ, ਬੰਦਾ ਬੋਲਣ ਦਾ ਸਾਲਾ ਹੋਰ ਕੀ ਕਰੇ?
ਆਹੋ ਮਾਂ ਨੇ ਮੇਰੀ ਗੱਲ ਸੁਣੋਗੇ? ਮਾਂ ਨੇ ਕੰਨ ਭਰਤੇ ਮਿੰਟ 'ਚ ਤੇ ਪਿੱਛੇ ਲੱਗ ਗਏ ਮਾਂ ਦੇ।
ਕੰਨ ਭਰਨ ਨੂੰ ਮੈਂ ਕੱਲ ਤਾਂ ਜਵਾਕ ਨਹੀਂ ਹੈਗਾ, ਇੰਨੇ ਕੁ ਤਾਂ ਮੈਨੂੰ ਅਕਲ ਹੈਗੀ ਐ। ਜੇ ਮੈਂ ਬਾਹਰ ਅੰਦਰ ਫਿਰਦਾ ਤਾਂ ਮੈਨੂੰ ਘਰ ਦੇ ਬਾਰੇ ਸਾਰਾ ਕੁਝ ਪਤਾ ਲੱਗਦਾ ਰਹਿੰਦਾ ਵੀ ਕੀ ਕੁਝ ਹੋ ਰਿਹਾ ਘਰੇ।
ਆਹੋ, ਚੁਗਲੀਆਂ ਲਾ ਦਿੰਦੀ ਆ ਮਾਂ, ਆਪੇ ਪਤਾ ਲੱਗਦਾ ਸਾਰਾ ਕੁਝ।
ਚੁਗਲੀਆਂ ਕਿਉਂ? ਮੈਂ ਕਾਹਦੀਆਂ ਚੁਗਲੀਆਂ ਲਾਈਆਂ? ਜਿਹੜੀ ਗੱਲ ਸੀਗੀ ਸੱਚੀ ਦੱਸੀ ਐ, ਇਹ ਚ ਕੀ ਚੁਗਲੀ ਐ?
ਉਹ ਮੰਮੀ, ਇਹਨਾਂ ਨੂੰ ਚਾਹ ਨਹੀਂ ਪੀਣ ਦਿੱਤੀ, ਪਾਣੀ ਨਹੀਂ ਪੀਣ ਦਿੱਤਾ, ਆਨ ਸਾਰੇ ਇੱਥੇ ਹੀ ਬਿਠਾ ਲਿਆ। ਚਾਹ ਪਾਣੀ ਤਾਂ ਪੀਣ ਦੇ ਦਿਆ ਕਰੋ, ਚੁਗਲੀਆਂ ਕਰਨ ਨੂੰ ਬਥੇਰੇ ਹੁਸ਼ਿਆਰ ਹੋ।
ਯਾਰ ਮਾਂ ਮੇਰੀ, ਫਿਰ ਕੀ ਹੋ ਗਿਆ? ਫਿਰ ਕਿੱਡੀ ਗੱਲ ਆ?
ਹਾਂ, ਫਿਰ ਮਾਂ ਤੁਹਾਡੀਆਂ ਤੁਹਾਡੀਆਂ ਗੱਲਾਂ ਕਰੇ ਆਪਸ 'ਚ, ਤੁਸੀਂ ਗੱਲ ਕਰਨੀ ਉਹ ਕਰੋ, ਮੇਰੀਆਂ ਕਿਉਂ ਚੁਗਲੀਆਂ ਕਰਦੀ ਆ?
ਚੁਗਲੀਆਂ ਜੇ ਘਰ ਦੇ ਵਿੱਚ ਜੋ ਦੋ ਜੀ ਹੁੰਦੇ ਨੇ, ਕਿਸੇ ਦੀ ਗੱਲ ਚੱਲਦੀ ਹੋਵੇ, ਚੰਗੇ ਮਾੜੇ ਤੇ ਹੁੰਦੀ ਹੈ ਗੱਲ, ਇਹ ਕੀ ਗੱਲ ਹੋਈ?
ਪਤਾ ਨਹੀਂ ਕਾਹ ਤੋਂ ਮੇਰੇ ਪਿੱਛੇ ਹੀ ਪਏ ਰਹਿੰਦੇ ਹੋ ਤੁਸੀਂ ਤਾਂ ਸਾਰੇ ਜਾਣੇ।
ਨਾਲੇ ਮੇਰੀ ਗੱਲ ਪਿੱਛੇ ਮੈਂ ਨਹੀਂ ਪੈ ਰਹਿੰਦਾ, ਤੂੰ ਪਿੱਛੇ ਲਾਡੀ ਦੇ ਪਿੱਛੇ ਪਈ ਰਹਿੰਦੀ ਐ, ਤੈਨੂੰ ਉਦੋਂ ਦਿੱਕਤ ਕੀ ਐ?
ਤੇ ਤੁਹਾਨੂੰ ਵੀ ਪਤਾ ਮੈਨੂੰ ਕੀ ਦਿੱਕਤ ਹੈ, ਦਿਓਰ ਤੋਂ ਮੇਰਾ ਸ਼ਰੀਕ ਬਣ ਗਿਆ, ਤੁਹਾਨੂੰ ਪਤਾ ਨਹੀਂ?
ਬਣ ਗਿਆ ਤੇਰਾ ਸ਼ਰੀਕ। ਸ਼ਰੀਕ ਬਣਨ ਨੂੰ ਉਹਨੇ ਤੈਨੂੰ ਕੀ ਕਹਿਤਾ? ਨਹੀਂ ਬਣਾ ਕੇ ਸ਼ਰੀਕ ਬਣ ਗਿਆ, ਮਿੰਟ ਵਿੱਚ ਦੀ ਸ਼ਰੀਕ ਕਹਿਤਾ ਜਵਾਕ ਨੂੰ। ਕੰਮ ਕਰਨੀ ਤਾਂ ਧਿਆਨ ਨਹੀਂ। ਉਹ ਹਜੇ ਉਹ ਖੜੀਆਂ ਬਾਹਰ ਕੇ ਢਾਂਡੀਆਂ, ਉਹਨਾਂ ਨੂੰ ਤਾਂ ਨੀਰਾ ਨਹੀਂ ਪਾਇਆ, ਗੋਹੇ ਦੀ ਢੇਰੀ ਲੱਗੀ ਪਈ ਆ, ਗੋਹਾ ਨੀ ਚੱਕਿਆ, ਕੱਲੇ ਲਾਡੀ ਦੇ ਮਗਰ ਪੈ ਰਹੀ ਹੈ, ਲਾਡੀ ਦੇ ਮਗਰ ਪੈ ਰਹੀ ਹੈ।
ਆਹੋ, ਮੈਂ ਪੈ ਰਹੀ ਆ, ਹੋਰ ਕਿਹਨੂੰ ਕਵਾਂ? ਇਹ ਤਾਂ ਖੇਤ ਹੁੰਦੇ ਨੇ, ਉਹ ਕਰੇ ਤਾਂ ਉਹਨੂੰ ਘਰ ਦਾ ਕੰਮ ਕਹੂੰਗੀ।
ਹਾਂ, ਉਹ ਤਾਂ ਕਰਦੇ ਕੰਮ ਕਰਾਈ ਚੱਲੀ, ਹੋਰ ਤਾਂ ਕੋਈ ਕਰਤੂਤ ਨਹੀਂ ਆਂਦੀ ਤੈਨੂੰ। ਕਿੱਥੇ ਤੂੰ ਉਹਨਾਂ ਸਾਥ ਦੇ ਵੀ ਲੈ ਬਈ ਇਸ ਤੇਰੇ ਨਾਲ ਐ, ਤੂੰ ਪੜ੍ਹ ਚਾਰ ਅੱਖਰ, ਕੋਈ ਨਾ ਕੋਈ ਕੁਛ ਬਣ, ਫੇਰ ਆਪਣਾ ਕੋਈ ਘਰ-ਬਾਰ ਚੱਜ ਦਾ ਬਣ ਜੇ।
ਮੈਨੂੰ ਨਹੀਂ ਲੋੜ ਤੁਹਾਡੇ ਘਰ-ਬਾਰ ਬਣਾਉਣ ਦੀ, ਘਰ-ਬਾਰ ਤਾਂ ਉਦੋਂ ਹੀ ਬਣ ਜਾਂਦਾ ਜੇ ਲਾਡੀ ਨੇ ਮੇਰੀ ਗੱਲ ਮੰਨੀ ਹੁੰਦੀ। ਮੇਰੇ ਤਾਂ ਜ਼ਿੰਦਗੀ ਨਰਕ ਹੈਗੀ ਹੈਗੀ ਸੀ, ਮੇਰੀ ਭੈਣ ਦੀ ਵੀ ਜ਼ਿੰਦਗੀ ਨਰਕ ਬਣਾਤੀ, ਮਿੰਟ ਨਹੀਂ ਲਾਇਆ ਉਹਨੇ ਦਿਓਰ ਤੋਂ ਸ਼ਰੀਕ ਬਣਨ 'ਚ।
ਮਾਂ, ਮਾਂ, ਕਿੱਥੇ ਐ?
ਹਾਂ। ਮੈਂ ਕੀ ਕਹਿੰਦਾ ਨਾ ਆ ਸੀ ਚੁੱਲ੍ਹੇ ਕੋਲੇ।
ਆਪਣੇ ਮੱਚਣ ਦੀ ਤਿਆਰੀ ਕਰ ਲੈ।
ਕਿਆ?
ਕਿਉਂਕਿ ਆਪਣੀ ਕੁੜੀ ਬਿਮਾਰ ਨਹੀਂ ਸੀਗੀ, ਉਹਨੂੰ ਕਿਹੜੇ ਚੱਕਰ ਆਉਂਦੇ ਸੀ?
ਹਾਂ,
ਆ ਰਿਪੋਰਟ ਫੜ ਕੇ ਲਿਆਇਆ ਮੈਂ, ਆ ਦੇਖ।
ਕੀ ਕਰਤਾ ਹੁਣ ਰਿਪੋਰਟ 'ਚ?
ਮੈਨੂੰ ਤਾਂ ਦੱਸਦੇ ਨੂੰ ਵੀ ਸੰਗ ਆਉਂਦੀ ਐ, ਤੈਨੂੰ ਕਿਵੇਂ ਦੱਸਾਂ।
ਕਿਉਂ ਇਹੋ ਜਿਹਾ ਕੀ ਕਰਤਾ?
ਮੂੰਹ ਕਾਲਾ ਕਰਾਈ ਫਿਰਦੀ ਆ ਉਹ।
ਵੀ ਕਿਸੇ ਦੀ ਹੋਰ ਰਿਪੋਰਟ ਨਾ ਹੋਵੇ, ਨਾਂ ਨੂੰ ਪੜਾ ਲਿਆਉਂਦਾ ਸਮਾਰ ਕੇ।
ਦੋ ਤਿੰਨ ਵਾਰੀ ਪੜੀਆਂ ਮੈਂ ਆਪ, ਕਿਤੋਂ ਪੜਾ ਲਿਆਉਂਦਾ?
ਇਸੇ ਦਾ ਹੀ ਨਾਂ ਕਲਮੂਹੀ ਦਾ।
ਇਸੇ ਦੇ ਹੀ ਐ। ਤੇ ਹੁਣ ਗਈ ਕਿੱਧਰ ਆ ਕੋਲ ਮੂਹੀ?
ਕਲਮੂਹੀ ਤਾਂ ਇੱਥੇ ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਆ।
ਕਿਉਂ, ਕੰਧਾਂ ਤੇ ਫੇਰ ਕੀ ਹੋ ਜਾਊਗਾ?
ਵੇ ਲੋਕਾਂ ਨੂੰ ਪਤਾ ਲੱਗ ਜੂ, ਕਿਸੇ ਨੂੰ ਮੂੰਹ ਦਿਖਾਉਣ ਜੋਗਰੇ ਨਹੀਂ ਰਹਿਣੇ।
ਤੇ ਹੁਣ ਹੈ ਕਿੱਥੇ ਉਹ?
ਵੇ ਮੈਨੂੰ ਨਹੀਂ ਪਤਾ ਵੇ, ਮੇਰਾ ਤਾਂ ਬੀਪੀ ਬੂਪੀ ਵੱਧ ਗਿਆ ਵੇ। ਆ ਕੁੜੀ ਨੇ ਤਾਂ ਮੈਂ ਮਾਰਤੀ।
ਤੂੰ ਮੇਰੀ ਗੱਲ ਸੁਣ ਮਾਤਾ,
ਓਹੋ, ਆ ਕੁੜੀ ਨੇ ਤਾਂ ਕਲਮੂਹੀ ਨੇ ਜਮਾ ਹੀ ਪੱਟ ਤੇ।
ਤੂੰ ਮੇਰੀ ਗੱਲ ਸੁਣ ਮਾਤਾ।
ਓਹੋ, ਕੀ ਕਰਾਂਗੇ ਹੁਣ ਆਪਾਂ? ਮੇਰੇ ਤਾਂ
ਤੁਹਾਨੂੰ ਕੀ ਹੋ ਗਿਆ ਹੁਣ ਇੱਥੇ?
ਹੋ ਗਿਆ ਕੀ?
ਹੋ ਗਿਆ, ਹੋ ਗਿਆ।
ਇੱਧਰ ਆ ਮਾੜਾ ਜਿਹਾ ਤੂੰ।
ਫੜ ਵੇ ਤੇ ਜੁੰਡੇ ਹੈਂ,
ਕੀ ਹੋ ਗਿਆ ਬਾਈ?
ਹਾਂ
ਦੱਸ ਦੱਸੂਗੀ ਤੈਨੂੰ ਫੇਰ ਦੱਸੂ।
ਮੈਨੂੰ ਦੱਸ ਤਾਂ ਦੋ ਹੋਇਆ। ਆਏ ਹਾਏ, ਮਾਂ, ਮੇਰੀ ਗੱਲ ਤਾਂ ਸੁਣ, ਮੈਨੂੰ ਦੱਸ ਤਾਂ ਕੀ
ਛੱਡ ਇਹਨੂੰ, ਮੈਂ ਅੰਦਰ ਲੈ ਕੇ ਜਾਵਾਂ ਇਹਨੂੰ। ਚੱਲ ਅੰਦਰ।
ਮਾਂ, ਫੜ ਤੂੰ, ਫੜ ਫੜ ਤੂੰ ਮਾਂ ਮੇਰੀ ਗੱਲ ਸੁਣ,
ਹੋਇਆ। ਮੈਨੂੰ ਪਹਿਲਾਂ ਦੱਸੋ ਕੀ ਹੋਇਆ।
ਇਹਨੂੰ ਬਾਹਰ ਫੜਿਆ ਨੀ ਅੰਦਰੋਂ।
ਗੱਲ।
ਇਹਨੂੰ ਲਿਆਣ ਦੇ, ਇਹਨੂੰ ਮੈਂ ਵੱਢੂ ਅੰਦਰ,
ਛੱਡ ਦੋ ਮੈਨੂੰ, ਮੈਨੂੰ ਛੱਡ ਦੋ।
ਅੰਦਰ ਵੱਢੂ ਇਹ।
ਉਹ ਨਿਕਲੀ ਬਾਹਰ ਤੂੰ।
ਮੇਰੀ ਗੱਲ ਤਾਂ ਸੁਣ ਲਓ। ਮਾਂ, ਮੇਰੀ ਗੱਲ ਸੁਣ। ਹਾਂ ਹਾਂ ਮਾਂ, ਕੀ ਗੱਲ ਲੱਗੀ? ਕਿਉਂ ਦਰਵਾਜ਼ਾ ਬੰਦ ਕਰੀ ਜਾਂਦੇ ਹੋ? ਆਉਣ ਸਾਰ ਮੈਨੂੰ ਕੁੱਟਣ ਲੱਗੇ। ਗੱਲ ਵੀ ਦੱਸੋਗੇ ਕੀ ਆ?
ਗੱਲ ਤਾਂ ਦੱਸੂ, ਜੇ ਘਰੇ ਖੜੇਗੀ ਫੇਰ ਹੀ ਗੱਲਾਂ ਦੱਸੂ। ਤੂੰ ਆਂਦੀ ਸੀ ਕਿ ਮੈਨੂੰ ਚੱਕਰ ਆਉਂਦੇ, ਮੇਰਾ ਬਲੱਡ ਵੱਧ ਗਿਆ, ਮੇਰਾ ਘਟ ਗਿਆ।
ਤਾਂ ਮੈਂ ਬਿਮਾਰ ਸੀਗੀ ਮੈਂ, ਕੋਈ ਵੀ ਹੋ ਸਕਦਾ। ਤੂੰ ਨਹੀਂ ਹੁੰਦੀ ਬਿਮਾਰ ਜਾਂ ਵੀਰਾ ਨਹੀਂ ਹੁੰਦਾਗਾ?
ਬਿਮਾਰ ਅਸੀਂ ਹੁੰਨੇ ਆ, ਤੇਰੇ ਵਾਂਗੂ ਨਹੀਂ ਬਿਮਾਰ ਹੁੰਦੇ।
ਨਾ ਮੈਂ ਇਹ ਜਿਹਾ ਹੁਣ ਕੀ ਕਰਤਾ?
ਦੱਸ ਮੁੰਡਿਆਂ ਨੂੰ ਕੀ ਕਰਤਾ?
ਕਰ ਕੀ ਤਾ ਦੇ। ਆ ਕੀ ਯਾਰ, ਰਿਪੋਰਟਾਂ ਦੇਖ, ਤੇਰੀਆਂ ਹੀ ਐ ਆ, ਪੜਨਾ।
ਕੀ ਹੈ ਇਹ ਰਿਪੋਰਟਾਂ? ਫਿਰ ਕੀ ਹੋ ਗਿਆ? ਮੈਂ ਬਿਮਾਰ ਹੋਈ ਸੀਗੀ।
ਸਮਾਰ ਕੇ ਪੜ, ਪੜ੍ਹੀ ਲਿਖੀ ਨੂੰ।
ਕੁਛ ਨਹੀਂ ਹੈਗਾ, ਐਵੇਂ ਬਕਵਾਸ ਆ ਇਹ ਸਾਰਾ।
ਦੇਖ ਦੇਖ, ਮਾਂ ਮੰਨਦੀ ਐ।
ਕੋਈ ਬਕਵਾਸ ਨਹੀਂ ਹੈਗਾ।
ਨਾ ਤੂੰ ਤਾਂ ਮੈਨੂੰ ਕਹਿੰਦੀ ਸੀ ਇਹਨੂੰ ਪੜਾ ਦੇ।
ਨਹੀਂ ਜਾਏ ਵੱਢ ਕੇ ਤੂੰ ਤਾਂ ਸਾਡਾ ਮੂੰਹ ਕਾਲਾ ਕਰਤਾ, ਪਿਓ ਮਰੇ ਦਾ ਸਿਵਾ ਵੀ ਖਲਾਤਾ ਲੋਕਾਂ ਤੋਂ।
ਮੰਮੀ, ਐਵੇਂ ਨਾ ਬਿਨ ਫਾਲਤੂ ਤੋਂ ਬੋਲੀ ਜਾਓ, ਕੁਛ ਨਹੀਂ ਹੈਗਾ।
ਹੈ ਗਿਆ ਨਹੀਂ ਕੁਛ?
ਫਿਰ ਇਹ ਚ ਕੁੱਟਣ ਵਾਲੀ ਕਿਹੜੀ ਗੱਲ ਹੈਗੀ? ਨਾਲੇ ਮੈਂ ਨਹੀਂ ਅੰਦਰ ਰਹਿਣਾ ਰੂਣਾ ਮੈਨੂੰ ਨਾ।
ਨਾ ਅੰਦਰ ਹੀ ਰਹਿਣਾ ਪਊ।
ਰਹਿਣਾ ਕਿਉਂ ਨਹੀਂਗਾ?
ਚੱਲ ਅੰਦਰ, ਚੱਲ ਅੰਦਰ, ਚੱਲ ਤੂੰ ਹਰਪ੍ਰੀਤ ਨੂੰ ਫੋਨ ਲਾ ਪੁੱਤ।
ਇਹ ਕੀ ਗੱਲ ਹੈ ਵੀਰੇ? ਤੁਸੀਂ ਮੈਨੂੰ ਐ ਦਬਾ ਕੇ ਨਹੀਂ ਰੱਖ ਸਕਦੇ।
ਚੱਲ ਤੂੰ ਬਾਹਰ ਭੇਜ ਕੇ ਨਾ
ਹਾਂ,
ਮੈਂ ਵੀਰੇ, ਮਾਂ,
ਕੁੰਡਾ ਲਾ ਅੰਦਰ।
ਜਾਂ ਤੂੰ ਫੋਨ ਲਾ ਹਰਪ੍ਰੀਤ ਨੂੰ ਬਸ।
ਫੋਨ ਲਾਉਣਾ ਮੈਂ।
ਗੱਲ ਤਾਂ ਸੁਣੋ ਮੇਰੀ।
ਕੋਈ ਨੀ, ਕੋਈ ਨੀ, ਤੇਰੀ ਸੁਣਦੇ ਆ।
ਇੱਕ ਵਾਰ ਗੱਲ ਬਾਹਰ ਖੋਲ ਦੋ।
ਓਹੋ, ਰਾਤੀ ਮੇਰਾ ਤਾਂ ਮਾਰ ਹੀ ਦਿੱਤੇ ਮੈਂ ਭਾਈ, ਮੈਂ ਤਾਂ ਠੰਡੀ ਤੱਤੀ ਹੋਈ ਪਈ ਆ। ਲਾ ਲਾ ਛਈ ਛਈ ਫੋਨ ਕੁੜੀ ਨੂੰ।
ਕੋਈ ਨੀ, ਕੋਈ ਨੀ ਮਾਤਾ।
ਕਿੱਥੇ ਲਹੂ ਪੀਤਾ ਹੈ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਹਰਪ੍ਰੀਤ। ਹਰਪ੍ਰੀਤ, ਬਸ ਕਾਹਦੇ ਕਿ ਮੈਂ, ਤੂੰ ਛੇਤੀ ਤੋਂ ਛੇਤੀ ਇੱਥੇ ਪਿੰਡ ਆ ਜਾ।
ਹੋਰ ਕਿਵੇਂ ਹੋ? ਹਾਂਜੀ ਹਾਂਜੀ। ਕੀ ਹੋ ਗਿਆ ਮੰਮੀ, ਮੈਨੂੰ ਗੱਲ ਤਾਂ ਦੱਸੋ।
ਪੁੱਤ ਪੁੱਛ ਹੀ ਨਾ ਪੁੱਤ, ਕੀ ਦੱਸਾਂ ਤੈਨੂੰ, ਉਹ ਕਲਮੂਈ ਨੇ ਬਾਹਲਾ ਹੀ ਵੱਡਾ ਕੰਮ ਕਰਤਾ।
ਹਾਂ ਮੰਮੀ, ਸੱਚੀ?
ਹਾਂ।
ਨਹੀਂ, ਇਹੋ ਜਿਹਾ ਕੀਤਾ ਵੀ ਕੀ ਆਉਣੇ?
ਬਸ ਮੈਂ ਤੈਨੂੰ ਕੀ ਦੱਸਾਂ, ਤੂੰ ਛੇਤੀ ਆ ਜਾ, ਫੋਨ ਤੇ ਮੈਂ ਕੁਛ ਨਹੀਂ ਦੱਸਣ ਜੋਗਰੀ।
ਮਾਂ ਸਿੱਧੇ ਮੈਂ ਦੱਸ ਵੀ ਮੂੰਹ ਕਾਲਾ ਕਰਾਤਾ।
ਆ ਲੈ ਤੇਰੇ ਭਰਾ ਨਾਲ ਹੀ ਗੱਲ ਕਰ ਲੈ ਭਾਈ।
ਹਾਂ, ਕਰਾ ਮੰਮੀ ਮੇਰੀ ਗੱਲ।
ਬਸ ਗੱਲ ਕੀ ਕਰਾਉਣਾ, ਤੂੰ ਬਸ ਇੱਥੇ ਘਰੇ ਆ, ਤੈਨੂੰ ਸਾਰਾ ਕੁਝ ਦੱਸ ਦਾਂਗੇ। ਮੈਂ ਤੇਰੇ ਨਾਲ ਰਾਇ ਕਰਨੀ ਹੈ ਵੀ ਆਹ ਕੁਛ ਕਰਤਾ ਇਹਨੇ, ਹੁਣ ਇਹਦਾ ਕੀ ਕਰੀਏ।
ਚਲ ਕੋਈ ਨਾ ਵੀਰੇ, ਮੈਂ ਹੁਣੇ ਆਉਣੀ ਆ, ਮੈਂ ਕਰਦੀ ਆ ਇਹਨਾਂ ਨਾਲ ਗੱਲ।
ਹਾਂ, ਬਸ ਗੱਲ ਕਰਕੇ ਛੇਤੀ ਛੇਤੀ ਘਰੇ ਆ ਤੂੰ।
ਠੀਕ ਹੈ ਵੀਰੇ।
ਹਾਂ, ਚੰਗਾ।
ਕੀ ਕਹਿੰਦੀ ਆ?
ਬਸ ਆਉਂਦੀ ਹੈ। ਮਾਂ ਮੈਂ ਤਾਂ ਕਹਿਣਾ ਹੈ ਇਹਦਾ ਮੈਂ ਉਹ ਕਰ ਦਿੰਦਾ, ਗਲ ਦੱਬ ਕੇ ਮਾਰ ਦਿੰਦਾ, ਪਿੰਡ 'ਚ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਇਹ ਕਹਾਂਗੇ ਤਾਂ ਬਾਹਰ ਹੋਸਟਲ 'ਚ ਪੜ੍ਹਦੀ ਹੈ।
ਵੇ ਗਲ ਕਿਵੇਂ ਦੱਬ ਦਿਆਂਗੇ, ਆ ਜਾਣ ਦੇ ਹਰਪ੍ਰੀਤ ਨੂੰ, ਕੋਈ ਕਰਦੇ ਆ ਸਲਾਹ ਹੁਣ। ਬਾਹਲੇ ਕਾਹਲਾ ਨਾ ਹੋਇਆ ਕਰ ਤੂੰ।
ਚੱਲ ਤੇਰੀ ਮਰਜ਼ੀ ਹੈ।
ਹਾਏ ਰੱਬਾ, ਹੁਣ ਮੈਂ ਕੀ ਕਰਾਂ, ਕੀ ਕਰਾਂ ਮੈਂ? ਸਮਝ ਹੀ ਨਹੀਂ ਲੱਗੀ। ਆ ਕਿਹੜੇ ਵੇਲੇ ਸਾਰਾ ਕੁਝ ਹੋ ਗਿਆ। ਚਲ ਕੋਈ ਨਾ, ਇੱਕ ਵਾਰ ਵਿੱਕੀ ਨੂੰ ਫੋਨ ਕਰਦੀ ਆ।
ਇੱਕ ਤਾਂ
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ।
ਫੋਨ ਨਹੀਂ ਚੱਕਦੇ ਪਏਗੇ। ਹਾਏ ਰੱਬਾ।
ਸੋਸ਼ਲ ਮੀਡੀਆ ਐਡਸ ਤੇ ਜਾਣੇ।
ਹੈਲੋ।
ਹੈਲੋ।
ਹਾਂਜੀ ਵਿੱਕੀ, ਕਿੱਥੇ ਹੋ ਤੁਸੀਂ?
ਹਾਂ ਪੁੱਤ, ਕਿਵੇਂ ਆ? ਠੀਕ ਆ, ਤੈਨੂੰ ਯਾਦ ਕਰੀ ਜਾਂਦਾ ਸੀ ਮੈਂ ਨਾ, ਬੇਬੇ ਕੋਲੇ ਬੈਠਾ ਸੀ, ਤਾਂ ਹੀ ਤੇਰਾ ਪਹਿਲਾਂ ਫੋਨ ਕੱਟਤਾ।
ਮੇਰੀ ਗੱਲ ਸੁਣੋ, ਫੋਨ ਤਾਂ ਤੁਸੀਂ ਕੱਟਤਾ, ਮੈਂ ਕਿੱਡੀ ਵੱਡੀ ਪ੍ਰੋਬਲਮ 'ਚ ਫਸ ਗਈ ਇਹ ਤੁਹਾਨੂੰ ਪਤਾ?
ਉਹ ਪੁੱਤ ਕੋਈ ਨਾ, ਮੇਰੇ ਹੁੰਦੇ ਹੋਏ ਤੈਨੂੰ ਕਿਹੜੀ ਪ੍ਰੋਬਲਮ ਦਾ ਡਰ? ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਆ, ਤੂੰ ਐਵੇਂ ਘਾਬਰ ਨਾ, ਕਿਸੇ ਗੱਲ ਦੀ ਟੈਨਸ਼ਨ ਨਾ ਲੈ। ਹਾਂ, ਹੁਣ ਤੂੰ ਐਂ ਦੱਸ, ਰੋਈ ਕਿਉਂ ਜਾਂਦੀ ਆ?
ਸੋਹਣੇ, ਮੇਰੀ ਗੱਲ ਸੁਣੋ, ਪਤਾ ਗੱਲ ਕੀ ਹੋ ਗਈ? ਘਰੇ ਰਿਪੋਰਟਾਂ ਮਿਲ ਗਈਆਂ, ਮੈਂ ਪ੍ਰੈਗਨੈਂਟ ਆ ਗਈ।
ਕਾਹਦੀਆਂ ਰਿਪੋਰਟਾਂ ਮਿਲ ਗਈਆਂ?
ਮੈਂ ਪ੍ਰੈਗਨੈਂਟ ਆ, ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਹਾਨੂੰ ਮੈਂ ਦੱਸਿਆ ਸੀ ਨਾਲੇ ਪਹਿਲਾਂ ਵੀ ਮੈਨੂੰ ਕੋਈ ਪ੍ਰੋਬਲਮ ਆ ਗਈ।
ਅੱਛਾ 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 ਅੱਛਾ, ਹਾਂ ਹਾਂ, ਤੂੰ ਕਹਿੰਦੀ ਸੀ, ਹਾਂ ਠੀਕ ਹੈ।
ਕਿ ਠੀਕ ਹੈ, ਤੁਸੀਂ ਨਾਰਮਲੀ ਘਰੇ ਪਤਾ ਲੱਗ ਗਿਆ ਵੀਰੇ ਨੂੰ, ਮੰਮੀ ਨੂੰ, ਨਾਲੇ ਮੈਨੂੰ ਇੰਨਾ ਕੁੱਟਿਆ, ਮੈਨੂੰ ਹੁਣ ਕਮਰੇ 'ਚ ਬੰਦ ਕਰ ਰੱਖਿਆ ਸੋਹਣੇ ਇਹਨਾਂ ਨੇ।
ਤੇ ਫਿਰ ਸੋਹਣਾ ਹੁਣ ਕੀ ਕਰੇ? ਤੂੰ ਮੇਰੀ ਗੱਲ ਸੁਣ, ਤੂੰ ਦੱਸਿਆ ਨਹੀਂ ਕਿ ਦੱਸਿਆ ਤਾਂ ਨਹੀਂ ਕਿਸੇ ਨੂੰ?
ਹਕੇ ਦੱਸਿਆ ਨਹੀਂ, ਸਾਰਿਆਂ ਨੂੰ ਪਤਾ ਲੱਗ ਹੀ ਗਿਆ, ਮੈਨੂੰ ਨਹੀਂ ਪਤਾ। ਸੋਹਣੇ, ਮੈਨੂੰ ਇੱਥੋਂ ਲੈ ਜਾਓ, ਠੀਕ ਹੈ? ਮੈਂ ਨਹੀਂ ਇੱਥੇ ਰਹਿ ਸਕਦੀ, ਮੈਂ ਕੁਝ ਖਾ ਕੇ ਮਰ ਜੂ, ਨਹੀਂ ਮੈਂ ਤਾਂ ਤੇਰੇ ਜੋਗੀ ਆ, ਠੀਕ ਹੈ ਨਾ? ਬਸ।
ਹਾਂ, ਉਹ ਮੇਰੀ ਗੱਲ ਤਾਂ ਸੁਣ, ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਤੂੰ ਐਵੇਂ ਐਵੇਂ ਨਾ ਕੁਛ ਇਹੋ ਜਿਹਾ ਕੰਮ ਕਰ ਲਈ ਹੈ। ਮੈਂ ਹੁਣ ਇਹਦੇ ਵਿੱਚ ਕੀ ਕਰ ਸਕਦਾ? ਜੇ ਤੇਰੇ ਘਰੇ ਪਤਾ ਲੱਗਾ, ਤੂੰ ਆਪੇ ਨਿਬੜ ਹੈ। ਮੈਂ ਤੈਨੂੰ ਕਿਹਾ ਸੀਗਾ ਵੀ ਤੂੰ ਮੇਰੇ ਕੋਲੇ ਆ? ਤੂੰ ਤਾਂ ਆਪਦੇ ਆਪ ਮੇਰੇ ਕੋਲੇ ਆਉਂਦੀ ਸੀ।
ਕਿਉਂ ਤੁਸੀਂ ਕਰ ਕਿਉਂ ਨਹੀਂ ਸਕਦੇ? ਤੁਹਾਡੇ ਬੱਚੇ ਦੀ ਮੈਂ ਮਾਂ ਬਣਨ ਵਾਲੀ ਹੈਗੀ, ਆਪਾਂ ਰਿਲੇਸ਼ਨ ਦੇ ਵਿੱਚ ਸੀ।
Shut up. ਜੇ ਤੂੰ ਅੱਗੇ ਤੋਂ ਇਹੋ ਜਿਹੀ ਗੱਲ ਕੀਤੀ, ਮੇਰੀ ਗੱਲ ਸੁਣ ਲੈ, ਮੈਂ ਕੋਈ ਤੇਰੇ ਬੱਚੇ ਦਾ ਬਾਪ ਨਹੀਂ ਹੈਗਾ। ਤੂੰ ਆਪ ਆਈ ਹੈ ਮੇਰੇ ਕੋਲੇ। ਹਾਂ, ਮੈਨੂੰ ਕੀ ਪਤਾ ਕਿਹਦਾ ਜਵਾਕ ਚੱਕੀ ਫਿਰਦੀ ਆ ਤੂੰ।
ਇਹ ਤੁਸੀਂ ਕੀ ਕਹੀ ਜਾਂਦੇ ਹੋ? ਕਿਉਂ ਏਦਾਂ ਦੀਆਂ ਗੱਲਾਂ ਬੋਲੀ ਜਾਂਦੇ ਹੋ? ਤੁਹਾਨੂੰ ਪਤਾ ਨਾ ਆਪਾਂ ਇਕੱਠੇ ਆਨੇ ਕਿੰਨੀਆਂ ਰਾਤਾਂ ਗੁਜ਼ਾਰੀਆਂ ਨੇ।
ਅਬ ਮੇਰੀ ਆਹ ਬਕਵਾਸ ਬੰਦ ਕਰ ਲੈ, ਕਿਤੇ ਇਹ ਤੇ ਗੱਲ ਤੇਰੀ ਘਰਦਿਆਂ ਨਾਲ ਸੁਣਨ, ਤੇਰੀ ਹੋ ਚਮੜੀ ਝੜ ਜਾਣਗੇ। ਗੱਲ ਸੁਣ ਲੈ ਮੇਰੀ, ਮੈਂ ਤਾਂ ਕਹਿੰਦਾ ਵੀ ਤੇਰੇ ਘਰ ਦੇ ਅੰਦਰ ਫੋਨ ਹੀ ਫੜ ਲੈਣਾ ਚਾਹੀਦਾ। ਤੂੰ ਕੀ ਕਹੇ ਜਿਹੀਆਂ ਗੱਲਾਂ ਕਰੀ ਜਾਂਦੀ ਆ? ਜਾਂ ਜੇ ਤੇਰੇ ਘਰ ਦੇ ਨੂੰ ਪਤਾ ਲੱਗ ਗਿਆ ਤਾਂ ਫਿਰ ਲੱਗ ਗਿਆ, ਫਿਰ ਇਹਦੇ ਵਿੱਚ ਮੈਂ ਕੀ ਲੈਣਾ ਸੀਗਾ?
ਕਿਉਂ? ਮੇਰੀ ਗੱਲ ਸੁਣ ਲਓ, ਜੇ ਤੁਸੀਂ ਮੇਰੀ ਨਾ ਗੱਲ ਮੰਨੀ ਨਾ, ਮੈਂ ਤੁਹਾਡਾ ਜਲੂਸ ਕੱਢ ਦੂੰਗੀ ਆ ਕੇ। ਇਹ ਦੇਖ ਲਓ ਮੈਂ ਕਿਸ ਹੱਦ ਤੱਕ ਜਾ ਸਕਦੀ ਹੈਗੀ।
ਤੂੰ ਮੇਰਾ ਜਲੂਸ ਕੱਢ ਦੇਂਗੀ ਹੈ?
ਹਾਂ, ਕੱਢੂਗੀ।
ਜਲੂਸ ਤਾਂ ਤੂੰ ਮੇਰਾ ਫੇਰ ਹੀ ਕੱਢੇਂਗੀ ਜੇ ਤੇਰਾ ਭਰਾ ਤੇ ਤੇਰੀ ਮਾਂ ਤੈਨੂੰ ਛੱਡਣਗੇ ਹੈ। ਪਹਿਲਾਂ ਤੂੰ ਇਹਨਾਂ ਤੋਂ ਛੁੱਟ ਕੇ ਆ, ਫੇਰ ਮੇਰਾ ਜਲੂਸ ਕੱਢੀ। ਨਾਲੇ ਆ ਮੈਂ ਤੇਰੀਆਂ ਫੋਕੀਆਂ ਧਮਕੀਆਂ ਤੋਂ ਨਾ ਡਰਦਾ ਨਹੀਂ ਹੈਗਾ, ਠੀਕ ਹੈ ਨਾ?
ਵਿੱਕੀ ਤੈਨੂੰ
ਇਹ ਗੱਲਾਂ ਨਾ, ਤੂੰ ਮੇਰੀ ਗੱਲ ਸੁਣ ਲੈ, ਇਹ ਗੱਲਾਂ ਤੂੰ ਪਹਿਲਾਂ ਮਿਲਣ ਤੋਂ ਪਹਿਲਾਂ ਸੋਚੀਆਂ ਸੀ, ਹੁਣ ਠੀਕ ਹੈ? ਮੇਰੀ ਗੱਲ ਸੁਣ, ਮੈਂ ਤਾਂ ਇਹੋ ਜਿਹਾ ਹੀ ਆ, ਮੈਂ ਇਕੱਲੀ ਤੇਰੇ ਨਾਲ ਥੋੜੀ ਆ, ਮੇਰੇ ਨਾਲ ਤਾਂ 6-7 ਹੋਰ ਫਸੀਆਂ ਵੀਆਂ ਨੇ ਹੈ। ਮੈਂ ਉਹਨਾਂ ਨੂੰ ਦੇਖਾਂ ਕਿ ਤੈਨੂੰ ਦੇਖਾਂ?
ਵਿੱਕੀ, ਤੁਸੀਂ ਕੀ ਕਹੀ ਜਾਂਦੇ ਹੋ? ਤੁਸੀਂ ਸਮਝੋ, ਤੁਸੀਂ ਨਾ
ਮੈਂ ਤੈਨੂੰ ਕਹੀ ਨਾ, ਜਦੋਂ ਉਹ ਸਾਰਾ ਕੁਝ ਸੱਚ ਹੈ, ਮੈਂ ਤੇਰੀ ਗੱਲ ਕੋਈ ਨਹੀਂ ਸਮਝਣੀ, ਠੀਕ ਹੈ? ਓਕੇ, ਗੁੱਡ ਬਾਏ, ਟਾਟਾ। ਆ ਤੇਰੇ ਜਵਾਕ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਆਪੇ ਨਜਿੱਠ ਆ ਗਿਆ ਜਵਾਕ, ਠੀਕ ਹੈ?
ਵਿੱਕੀ, ਵਿੱਕੀ।
ਪਾਲ ਚਾਹੇ ਨਾ ਪਾਲ, ਮੇਰੇ ਭਾਰੀ ਗਿਰਾ ਦੇ।
ਵਿੱਕੀ, ਗੱਲ ਤਾਂ ਸੁਣ ਲਓ ਪਲੀਜ਼ ਮੇਰੀ।
ਮੈਂ ਤੇਰੀ ਕੋਈ ਗੱਲ ਨਹੀਂ ਸੁਣੀ, ਮੇਰੀ ਗੱਲ ਸੁਣ।
ਚਲੋ ਮੇਰੀ ਗੱਲ ਸੁਣੋ, ਮੈਂ ਉਹ ਗੁੱਸੇ 'ਚ ਕਹਿਤਾ ਸਾਰਾ ਕੁਝ, ਮੇਰੀ ਗੱਲ ਸੁਣੋ, ਗੁੱਸੇ 'ਚ ਕਹਿਤਾ, ਚਲੋ ਸੌਰੀ, ਮੈਨੂੰ ਪਲੀਜ਼ ਇੱਥੋਂ ਲੈ ਜਾਓ, ਪਲੀਜ਼ ਰਿਕੁਐਸਟ ਆ, ਪਲੀਜ਼।
100 ਸਾਲ ਹੈ। ਹਾਂ, ਮੈਂ ਤੈਨੂੰ ਲੈ ਜਾ ਹੈ ਕਿਉਂ? ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਪਹਿਲਾਂ ਵੀ ਇੱਕ ਗੱਲ ਕਹਿਤੀ, ਮੈਂ ਤੈਨੂੰ ਬਾਰ-ਬਾਰ ਇਹੀ ਗੱਲ ਸਮਝਾ ਰਿਹਾ ਕਿ ਅੱਜ ਤੋਂ ਬਾਅਦ ਤੇਰਾ ਤੇ ਮੇਰਾ ਕੋਈ ਰਿਸ਼ਤਾ ਨਹੀਂ ਹੈਗਾ। ਤੂੰ ਮੇਰੇ ਕੋਲੇ ਆਪਦੇ ਆਪ ਆਉਂਦੀ ਸੀ, ਮੈਂ ਇਹ ਤੋਂ ਪਹਿਲਾਂ ਜਾ ਕੇ ਪੁਲਿਸ ਨੇ ਕੰਪਲੇਂਟ ਕਰਕੇ ਆਵਾਂ ਵੀ ਇਹ ਮੇਰੇ ਤੇ ਜਾਣ ਕੇ ਰੇਪ ਕੇਸ ਪਾ ਰਹੀ ਹੈ ਫਲਾਣਾ ਤੇ ਆਪਦਾ ਆਪਦੇ ਆਪ ਨੂੰ ਡਿਫੈਂਸ ਦੇ ਵਿੱਚ। ਤੂੰ ਦੇਖ ਲੈ ਤੇਰੇ ਪਿੰਡ ਦੇ ਵਿੱਚ ਕਿੰਨੀ ਬਦਨਾਮੀ ਹੋਊਗੀ, ਠੀਕ ਹੈ? ਤੇਰੇ ਭਰਾ ਦੀ, ਤੇਰਾ ਭਰਾ ਮਰਨ ਤੇ ਮਜਬੂਰ ਹੋ ਜਾਊਗਾ। ਤੇਰੀ ਮਾਂ ਦੇਖ ਲੈ, ਤੇਰੀ ਮਾਂ ਇੱਥੇ ਰੁਲਦੀ ਮਰ ਜੂਗੀ। ਤੇਰਾ ਪਿਓ ਤਾਂ ਪਹਿਲਾਂ ਹੀ ਹੈ ਨਹੀਂਗਾ, ਫਿਰ ਤੇਰਾ ਸਾਰਾ ਪਰਿਵਾਰ ਫਿਨਿਸ਼ ਹੋ ਜਾਊਗਾ। ਤੇ ਇਸ ਕਰਕੇ ਤੂੰ ਆਪਦੇ ਆਪ ਨੂੰ ਆਪੇ ਸੰਭਾਲ, ਇੰਨਾ ਕੁਝ ਮੈਨੂੰ ਕਰਨ ਦਾ ਮੌਕਾ ਹੀ ਨਾ ਦੇ।
ਵਿੱਕੀ, ਗੱਲ ਸਮਝੋ ਨਾ ਤੁਸੀਂ ਪਲੀਜ਼।
ਤੂੰ ਮੇਰੀ ਗੱਲ ਸਮਝ, ਮੇਰੀ ਗੱਲ ਸਮਝ, ਕਿੱਥੇ ਮੈਨੂੰ ਇਕੱਲੇ ਨੂੰ ਛੱਡਣਾ, ਕਿੱਥੇ ਆਪਦੇ ਸਾਰੇ ਪਰਿਵਾਰ ਨੂੰ ਛੱਡਣਾ ਹੈ। ਤੇਰੇ ਵਾਸਤੇ ਨਿੱਕੀ ਜੀ ਗੱਲ ਹੈ ਮੈਨੂੰ ਛੱਡਣਾ? ਤੂੰ ਮੈਨੂੰ ਛੱਡ ਦੇ ਤੇ ਮੈਂ ਸੋਨੀਆ ਕੋਲੇ ਜਾ ਕੇ ਰਹਿ ਲੂੰਗਾ, ਹਨਾ?
ਯਾਰ ਤੁਸੀਂ
ਚੱਲ ਠੀਕ ਹੈ, ਓਕੇ ਓਕੇ, ਬਾਏ ਬਾਏ ਬਾਏ। ਆ ਨੈਟਵਰਕ ਮੰਮੀ ਆ ਗਿਆ, ਕੋਈ ਨਹੀਂ ਆਉਣਾ।
ਵਿੱਕੀ, ਵਿੱਕੀ, ਗੱਲ ਸੁਣ ਵਿੱਕੀ।
Okay mummy, okay okay.
ਵਿੱਕੀ, ਵਿੱਕੀ, ਆਏ ਰੱਬਾ ਮੇਰਿਆ, ਮੈਂ ਕੀ ਕਰਾਂ? ਇਹਦੇ ਕੋਲ ਇੰਨੀਆਂ ਗਰਲਫ੍ਰੈਂਡਾਂ ਨੇ, ਮੈਨੂੰ ਧੋਖਾ ਦਿੱਤਾ। ਹਾਏ ਰੱਬਾ, ਮੈਂ ਕਿੱਧਰ ਜਾਵਾਂ ਹੁਣ? ਮੈਂ ਕੀ ਕਰੂੰਗੀ?
ਮਾਂ, ਤੂੰ ਹੌਸਲਾ ਰੱਖ, ਤੂੰ ਕਿਉਂ ਦਿਲ ਛੱਡਦੀ ਐ?
ਕਾਹਦਾ ਹੌਸਲਾ ਮੇਰਾ?
ਕੋਈ ਕੁਛ ਨਹੀਂ ਹੁੰਦਾ। ਹੁਣ ਤਾਂ ਜਿਹੜਾ ਚੰਨ ਚਾੜਨਾ ਸੀ ਚਾੜਤਾ, ਤੂੰ ਕਿਉਂ ਦਿਲ ਛੱਡਦੀ ਐ ਹੁਣ?
ਮੰਮੀ, ਵੀਰੇ।
ਹਰਪ੍ਰੀਤ, ਮੈਂ ਮਰ ਜਾਗਾ, ਉਹਨੂੰ ਮਾਰਦਾ।
ਕੀ ਹੋ ਗਿਆ ਵੀਰੇ? ਮਾਂ ਕਾਹਤੋਂ ਰੋਈ ਜਾਂਦੀ ਆ? ਕੀ ਹੋਇਆ?
ਕੀ ਹੋ ਗਿਆ ਮਾਤਾ?
ਮੰਮੀ, ਮੈਨੂੰ ਗੱਲ ਦੱਸ ਕੀ ਹੋਈ ਆ?
ਉਹਨੇ ਜਮਾਂ ਨੱਕ ਵੜਤਾ ਕਾਮੂਈ ਨੇ,
ਬਲਕ ਆਹ ਦੇਖ ਲੈ ਬਈ, ਆ ਚੜਤਾ ਚੰਦ ਉਹਨੇ, ਫੜ ਲੈ।
ਮਾਂ, ਚੁੱਪ ਕਰ ਤੂੰ, ਮੈਨੂੰ ਗੱਲ ਦੱਸ
ਕੀ ਇਹ?
ਜਮਾਂ ਨੱਕ ਵੜਤਾ ਆਪਣਾ ਤਾਂ ਉਹਨੇ।
ਸਾਰੀ ਕੀ। ਚੁੱਪ ਕਰ ਮਾਂ।
ਇਹ ਕਿਹਦੀ ਰਿਪੋਰਟ ਆ ਬਾਈ?
ਤੂੰ ਨਾ ਫੜ ਲੈ।
ਕਲ ਮੂੰਹ ਹੀ ਕਿੱਥੋਂ ਨੂੰ ਜੰਮੀ ਆਏ ਜੀ, ਜੰਮਦੀ ਮਰ ਜਾਂਦੀ।
ਕੰਮੋ ਪੋਜ਼ਿਟਿਵ।
ਕੀ ਕਰਾਉਣਾ ਸੀ ਇਹ ਤੋਂ ਆਪਾਂ?
ਕਿੱਥੇ ਆ ਕੰਮੋ?
ਕੰਮੋਂ ਅੰਦਰ ਹੈ।
ਮਾਂ, ਤੂੰ ਚੁੱਪ ਕਰ, ਕੰਮੋ ਨਾਲ ਮੈਂ ਗੱਲ ਕਰਦੀ ਆ।
ਅਸੀਂ ਤਾਂ ਮਾਰਨੀ ਆ ਉਹਨੂੰ, ਤੈਨੂੰ ਢੀਕਦੇ ਆ।
ਬਹਿ ਜਾ ਬਾਈ ਤੂੰ।
ਅੰਦਰ ਬੈਠੀ ਆ, ਜਾ ਕੇ ਦੇਖ ਲੈ ਬੇਸ਼ੱਕ ਦੀ।
ਉਹ ਮਾਂ, ਕਿਹੋ ਜਿਹੀਆਂ ਗੱਲਾਂ ਕਰੀ ਜੰਨੀ ਐ? ਮਾਰਨਾ ਹੱਲ ਥੋੜੀ ਜ਼ਿੰਦਗੀ ਦਾ। ਉਹਨੂੰ ਪੁੱਛ ਤਾਂ ਲਓ ਇੱਕ ਵਾਰੀ।
ਕੀ ਪੁੱਛ ਗਏ ਉਹਨੂੰ ਬਾਈ?
ਹੈ?
ਕੰਮੋ,
ਕੀ ਹੋਇਆ ਕੰਮੋ?
ਕੰਮੋ, ਆ ਕੀ ਕਰੀ ਜਾਂਦੀ ਤੂੰ?
ਕੰਮੋ, ਕੰਮੋ, ਛੱਡ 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 ਛੱਡ।
ਭੈਣੇ ਛੱਡ ਦੇ ਮੈਨੂੰ, ਮਰ ਜਾ ਭਾਈ, ਰਹਿਣ ਦੇ ਤੁਸੀਂ, ਮੈਂ ਮਰ ਜਾਣ ਦੋ।
ਆਹੀ ਕੱਚ ਰਹਿੰਦੀ ਸੀ ਹੈ ਹਰੇ ਨਾ, ਆਹੀ ਕੱਚ ਰਹਿੰਦੀ ਸੀ।
ਚੱਲ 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 ਉਧਰ।
ਕਰਦੀ ਕੀ ਲੱਛਣ ਹੈ?
ਭੈਣੇ, ਮੈਨੂੰ ਮਰ ਜਾਣ ਦੇ।
ਚੱਲ ਲੈ ਕੇ ਤੈਨੂੰ ਬਾਹਰ ਲੈ ਕੇ।
ਕੋਈ ਕੁੜੀ ਪੁਰਾਣੇ ਦਾ ਨਹੀਂ ਇੱਜ਼ਤ ਰੱਖੀ ਵੀ ਆਏ ਜਵਾਕ ਨਾ ਪੁੱਤ।
ਮਾਂ, ਤੂੰ ਚੁੱਪ ਕਰ।
ਭਾਈ, ਮੈਨੂੰ ਮਰ ਜਾਣ ਦੇ।
ਉਹ ਖੜ ਜਾ ਯਾਰ, ਚੁੱਪ ਹੋ ਜਾ। ਕੰਮੋ ਬੈਠ ਨਾ, ਪਾਗਲ ਹੋ ਗਈ
ਉਹਦੀ ਧੀ ਜੰਮੀ ਸੀ ਮੈਂ, ਇਹ ਲਈਦੀ ਹੈ ਜਿਹੜੀ ਲੱਕ ਵਢਾਉਂਦੀ ਫਿਰਦੀ ਆ।
ਮਾਂ? ਇੱਕ ਮਿੰਟ ਚੁੱਪ ਤਾਂ ਕਰ ਜਾ, ਪੁੱਛ ਤਾਂ ਲੈਣੇ ਮੈਨੂੰ।
ਚੁੱਪ ਕਰ ਕੰਮੋ,
ਬਹਿ ਜਾ ਮਾਤਾ।
ਭੈਣੇ।
ਗੱਲ ਦੱਸ ਸਾਰੀ, ਕੀ ਗੱਲ ਹੋਈ ਆ? ਤੂੰ ਇਹ ਕੀ ਕਰੀ ਜਾਂਦੀ? ਤੂੰ ਪਾਗਲ ਹੋਈ ਆ?
ਨਾ ਮੇਰੀ ਗੱਲ ਸੁਣ, ਨਾ ਮਰ ਕੇ ਖਹਿੜਾ ਛੁੱਟ ਜੂਗਾ ਤੇਰਾ ਹੈ? ਆ ਜਿਹੜੇ ਪਿੱਛੇ ਤੇਰੇ ਮਾਂ-ਬਾਪ ਰੁਲਣਗੇ ਫੇਰ ਹੈ, ਇਹ ਕੀ ਸੋਚਣਗੇ ਵਿਚਾਰੇ ਕੱਲ?
ਭਾਈ ਜੀ, ਮੈਂ ਕੀ ਕਰਾਂ ਹੁਣ? ਮੇਰੇ ਕੋਲ ਕੋਈ ਰਸਤਾ ਹੀ ਨਹੀਂ ਹੈਗਾ।
ਆਹੋ, ਫਿਰ ਮਰ ਜਾ ਨਾ, ਮਰ ਕੇ ਤੂੰ ਬਹੁਤ ਸੁਖੀ ਹੋ ਜਾਏਂਗੀ। ਆ ਜਿਹੜੇ ਪਿੱਛੋਂ ਮਾਂ-ਬਾਪ, ਮਾਂ ਰੁੱਲ ਗਈ, ਇਹ ਜਿਹੜਾ ਤੇਰਾ ਵਿਆਹ ਧਰਿਆ ਹੋਇਆ ਹੈ, ਤੂੰ ਤਾਂ ਮਰ ਜਾਏਂਗੀ, ਇਹ ਵਿਚਾਰੀ ਇਹ ਕੀ ਕਰੂਗੀ? ਇਹਦਾ ਜਿਉਂਦੇ ਜੀ ਮਾਰ ਦੇਂਗੀ ਨਾ ਤੂੰ।
ਹੁਣ ਕਿਹੜਾ ਜਿਉਂਦੇ ਛੱਡਿਆ ਪੁੱਤ ਇਹਨੇ, ਜਮਾ ਮਾਰਤੇ, ਜਿਉਂਦੇ ਹੀ ਮਾਰਤੇ ਨੇ ਤਾਂ ਕਲਮੂਹੀ ਨੇ। ਉਹ ਵੱਡੀ ਕਿਹੜਾ ਧੀ ਨਹੀਂ ਸੀ, ਉਹਨੂੰ ਕਿਹੜਾ ਮੈਂ ਪੜ੍ਹਾਈ ਨਹੀਂ ਸੀ।
ਮੈਨੂੰ ਇਹ ਦੱਸ, ਉਹ ਮੁੰਡਾ ਕੌਣ ਆ ਨਾਲੇ ਹੈ?
ਭਾਈ ਜੀ, ਉਹ ਬਠਿੰਡੇ ਤੋਂ ਆ।
ਬਠਿੰਡੇ ਤੋਂ?
ਹਾਂਜੀ।
ਪਰ ਹੈ ਕੌਣ ਉਹ?
ਮੇਰੇ ਨਾਲ ਹੀ ਕਾਲਜ 'ਚ ਪੜ੍ਹਦਾ ਸੀ।
ਪਰ ਹੁਣ ਕੀ ਕਹਿੰਦਾ ਉਹ?
ਭਾਈ ਜੀ, ਪਹਿਲਾਂ ਤਾਂ ਕਹਿੰਦਾ ਸੀ ਵਿਆਹ ਕਰਾਊਂਗਾ, ਪਰ ਹੁਣ ਉਹਨੇ ਵਿਆਹ ਕਰਾਉਣ ਤੋਂ ਸਾਫ਼ ਮਨਾ ਕਰਤਾ।
ਹੈ?
ਪਹਿਲਾਂ ਤਾਂ ਪਿਆਰ ਦੇ ਵੱਡੇ ਵੱਡੇ ਵਾਅਦੇ ਕਰਦਾ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਆਹ ਹਾਲਾਤਾਂ ਦੇ ਵਿੱਚ ਇਕੱਲੀ ਛੱਡ ਦੂਗਾ। ਮੇਰੇ ਕੋਲ ਹੁਣ ਮਰਨ ਤੋਂ ਸਿਵਾ ਕੋਈ ਰਸਤਾ ਨਹੀਂ ਬਾਈ ਜੀ। ਮੈਂ ਨਹੀਂ ਸੀ ਚਾਹੁੰਦੀ ਮੈਂ ਧੋਖਾ ਦੇਵਾਂ ਸਾਰਿਆਂ ਨੂੰ।
ਕੰਮੋ, ਤੂੰ ਚਿੰਤਾ ਨਾ ਕਰ, ਠੀਕ ਹੈ ਨਾ? ਹਾਂ, ਬੈਠੇ ਤੇਰਾ ਬਾਈ, ਕੋਈ ਨਾ ਸਭ ਠੀਕ ਕਰੂਗਾ।
ਕੰਮੋ, ਅਸੀਂ ਤੇਰੇ ਨਾਲ ਆ, ਫਿਕਰ ਨਾ ਕਰ ਕੋਈ ਵੀ ਗੱਲ ਤੇ।
ਮਾਂ, ਹੁਣ ਨਾ ਜਿਹੜਾ ਕੁਛ ਇਹਨੇ ਕਰਨਾ ਸੀ ਤਾਂ ਹੋ ਗਿਆ, ਇਹਨੂੰ ਬਾਰ-ਬਾਰ ਨਾ ਉਹ ਗੱਲ ਨਾ ਕਹੀ ਜਾਇਆ ਕਰੋ ਵੀ ਇਹਨੇ ਗਲਤੀ ਕਰੀ ਹੈ, ਗਲਤੀ ਕਰੀ ਆ।
ਉਹ ਤਾਂ ਹੁਣ ਗਲਤੀ, ਤੂੰ ਕਿਹੜਾ ਨਿਆਣਾ, ਐਡੀ ਵੱਡੀ ਗਲਤੀ ਕਰਤੀ ਇਹਨੇ, ਛੋਟੀ ਗਲਤੀ ਹੈ ਕੋਈ ਇਹ?
ਮਾਂ ਜੀ, ਅੱਜ ਹੀ ਮਰ ਜਾਂਦੀ ਫੇਰ?
ਮਰ ਜਾਂਦੀ ਚੰਗਾ, ਪੜਦਾ ਕੱਜਿਆ ਜਾਂਦਾ।
ਮਾਂ, ਇਹ ਕਾਹਤੋਂ ਕਹੀ ਜਾਂਦੀ ਆ? ਲੋਕਾਂ ਨੂੰ ਕੀ ਕਹੇਂਗੀ ਤੂੰ?
ਲੋਕਾਂ ਨੂੰ ਮੈਂ ਕੀ ਕਹਿਣਾ ਵੀ ਮਰ ਗਈ, ਬਿਮਾਰ ਸੀ। ਹੋਰ ਲੋਕਾਂ ਨੂੰ ਕਹਿੰਦੀ ਤੂੰ ਕੀ ਮੈਂ ਜੰਮਿਆ ਨਹੀਂ ਕਿ ਪਾਲਿਆ ਨਹੀਂ ਕਿ ਪੜਾਇਆ ਨਹੀਂ, ਇਹ ਕੱਲੀ ਪੜ੍ਹੀ ਹੈ। ਮੈਂ ਤਾਂ ਨਹੀਂ ਸਾਨੂੰ ਵੀ ਦੇ ਆਉਂਦੀ ਜ਼ਹਿਰ ਦੀ ਪੁੜੀ ਤੂੰ ਲਈ ਆਉਂਦੀ ਅੱਜ, ਅਸੀਂ ਵੀ
ਹਾਂ
ਕੋਈ ਨਾ ਮੰਮੀ।
ਮਾਂ ਪੁੱਤ ਖਾ ਕੇ ਖਤਮ ਕਰ ਲੈਂਦੇ।
ਹਰਪ੍ਰੀਤ, ਮਾਂ ਵੀ ਵਿਚਾਰੀ ਕੀ ਕਰੇ, ਉਹਨੂੰ ਵੀ ਪਤਾ ਨਾ ਇਹਦਾ ਵਿਆਹ ਧਰਿਆ ਹੋਇਆ, ਹੁਣ ਉਹ ਕੀ ਕਰੇ ਵਿਚਾਰੀ?
ਹੁਣ ਗਾਹਾਂ ਨੂੰ ਦੱਸ ਕੀ ਜਵਾਬ ਦੇਵਾਂ ਮੈਂ? ਹੁਣ ਇਹਨੂੰ ਲੈ ਲੂ ਕੋਈ ਐ ਹੋਈ ਨੂੰ?
ਗੱਲ ਤਾਂ ਹੁਣ ਇਹੀ ਗੱਲ ਤੇ ਹੁਣ ਮੈਨੂੰ ਟੈਨਸ਼ਨ ਲੱਗੀ ਵੀ ਅੱਗੇ ਕੌਣ ਬਿਠਾਊ ਇਹਨੂੰ।
ਹਾਂ, ਹੁਣ ਤੂੰ ਸੋਚ ਲੈ ਪੁੱਤ।
ਲੈ, ਹਲੇ ਵਿਆਹ ਸਿਰ ਤੇ ਧਰਿਆ ਹੋਇਆ।
ਇਹ ਕੁੜੀ ਨੇ ਤਾਂ ਜਮਾ ਜਿਉਂਦੇ ਜੀ ਮਾਰਤੇ ਆਪਾਂ।
ਮੇਰੀ ਗੱਲ ਸੁਣੋ ਸਾਰੇ ਜਣੇ, ਤੁਸੀਂ ਇਹਨੂੰ ਕੁਝ ਨਹੀਂ ਕਹਿਣਾ। ਇਹਦਾ ਵਿਆਹ ਮੈਂ ਕਰਵਾਉਂਗੀ, ਉਹ ਵੀ ਲਾਡੀ ਨਾਲ।
ਲਾਡੀ ਲੈ ਲੂ?
ਹਾਂ ਕੰਮੋ।
ਸੱਚ ਕਹਿ ਰਹੀ ਹੈ ਭੈਣੇ ਤੂੰ?
ਸੱਚੀ। ਲਾਡੀ ਲਊਗਾ ਕਿਉਂ ਨਹੀਂ, ਮੇਰੀ ਹਰ ਗੱਲ ਮੰਨਦਾ, ਇਹ ਗੱਲ ਵੀ ਮੇਰੀ ਮੰਨੂਗਾ ਉਹ।
ਪਰ।
ਤੁਸੀਂ ਇੰਨੀ ਕਾਹਲ ਨਾਲ ਗਏ ਸੀ, ਠੀਕ ਠਾਕ ਤਾਂ ਹੈ ਸਾਰਾ ਕੁਝ ਉੱਥੇ?
ਹਾਂ ਮਾਂ।
ਹਾਂ ਹਾਂ ਮਾਂ, ਸਾਰਾ ਕੁਝ ਠੀਕ ਹੈ ਉੱਥੇ ਤਾਂ। ਉਹ ਤਾਂ ਉਹ ਵੈਸੇ ਮੰਮੀ ਨੇ ਫੋਨ ਕੀਤਾ ਸੀਗਾ, ਕਹਿੰਦੇ ਮਿਲਣਾ ਤੈਨੂੰ, ਤਾਂ ਕਰਕੇ ਗਏ ਸੀ ਅਸੀਂ ਤਾਂ।
ਅੱਛਾ, ਇੰਨੀ ਕਾਹਲ ਨਾਲ ਮਿਲਣ ਵਾਸਤੇ ਫੋਨ ਕਰਤਾ?
ਉਹ ਬਸ ਮਾਂ, ਪਤਾ ਨਹੀਂ ਨਾ, ਥੋੜ੍ਹੀ ਮਾਂ ਬਿਮਾਰ ਜਿਹੀ ਹੋ ਜਾਂਦੀ ਹੈ, ਤਾਂ ਕਰਕੇ ਜੀ ਬਸ ਇੱਕ ਭੱਜ ਕੇ ਗਏ, ਚੱਕਰ ਜਾ ਕੇ ਡਿੱਗ ਗਿਆ ਸੀ ਉਹਨੂੰ।
ਅੱਛਾ
ਉਹ ਵੀਰਾ ਤੇ ਭੈਣ ਉਹ ਹੀ ਡਰ ਜਾਂਦੇ ਮਾੜੇ ਜੇ ਨਾਲ ਹੀ, ਤਾਂ ਕਰਕੇ ਫੋਨ ਕੀਤਾ ਸੀ ਉਹਨਾਂ ਨੇ।
ਅੱਛਾ, ਕੋਈ ਬਲੱਡ ਬਲੱਡ ਵੱਧ ਗਿਆ ਹੋਊਗਾ ਫਿਰ।
ਹਾਂ।
ਆਏ ਆ ਤੇਰੀ ਮਾਂ ਨੂੰ ਵੀ ਹੁਣ ਟੈਨਸ਼ਨ ਆ ਹਨਾ, ਇੱਕ ਤਾਂ ਕੁੜੀ ਮੁਟਿਆਰ ਆ, ਇੱਕ ਫਿਰ ਘਰ ਬਾਰ ਜਾ ਹੈ ਨਹੀਂ ਨਾ ਚੱਜ ਜੇ ਦਾ ਹਜੇ ਪਾਇਆ, ਤਾਂ ਵੀ ਹੋ ਜਾਂਦਾ ਹਨਾ, ਫਿਕਰ ਤਾਂ ਹੁੰਦਾ ਹੀ।
ਹਾਂ ਮਾਂ।
ਹਾਂਜੀ, ਘਰ ਬਾਰ ਤਾਂ ਹੁਣ ਬਸ ਪਾਉਣਾ ਹੀ ਹੈ ਵੀਰੇ ਨੇ।
ਅੱਛਾ,
ਹਾਂ, ਤੇ ਮਾਂ ਮੈਂ ਕਹਿੰਦੀ ਸੀ ਲਾਡੀ।
ਲਾਡੀ ਤਾਂ ਕਾਲਜ ਗਿਆ ਹੋਇਆ ਆਪਦੇ।
ਅੱਛਾ, ਤੇ ਲਾਡੀ ਦਾ ਰਿਸ਼ਤਾ ਨਾ ਕਰਾ ਦਾਂ ਮੈਂ?
ਲਾਡੀ ਦਾ ਰਿਸ਼ਤਾ?
ਹਾਂ, ਮੈਂ ਵਿਚੋਲਣ ਬਣ ਜਾਂਦੀ ਆਪਦੇ ਦਿਓਰ ਦੀ।
ਵੇਖ ਪੁੱਤ, ਵਿਚੋਲਣ ਤਾਂ ਬਣ ਜੇ, ਪਰ ਹਜੇ ਉਹਨੂੰ ਆਏ ਆ ਵੀ ਇੱਕ ਤਾਂ ਕਿਤੇ ਲੱਗ ਜਾਣ ਦੇ, ਉਹਦੀ ਤਾਂ ਹਜੇ ਪੜ੍ਹਾਈ ਪੜੂਈ ਕੋਰਸ ਸਾਰਾ ਕੁਝ ਵਿੱਚ ਹੀ ਫਿਰਦਾ ਹੈਗਾ, ਤੇ ਫਿਰ ਆਪਾਂ ਨੂੰ ਵੀ ਆਏ ਆ ਵੀ ਚੱਲ ਜੇ ਕਿਤੇ ਲੱਗ ਜੇ, ਚੰਗੇ ਘਰੇ ਵਿਆਹ ਲਾਂਗੇ, ਤੇ ਫਿਰ ਕੋਈ ਅਗਲਾ ਦੇਣ ਲੈਣ ਦਾ ਵੀ ਹੋ ਜਾਂਦਾ ਨਾ ਵੀ ਚੰਗਾ ਦੇਣ ਲੈਣ ਦੇ ਦੇ ਕਿ ਨਹੀਂ ਪੁੱਤ?
ਹਾਂ ਮਾਂ, ਠੀਕ ਹੈ।
ਪੜ੍ਹ ਲੂਗਾ ਮਾਂ, ਲੈ ਵਿਆਹ ਤੋਂ ਬਾਅਦ ਕਿਹੜਾ ਪੜ੍ਹਦਾ ਨਹੀਂ ਕੋਈ।
ਨਾ ਪੁੱਤ, ਕਿੱਥੇ ਵਿਆਹ ਤੋਂ ਬਾਅਦ ਕਿੱਥੇ ਪੜ੍ਹੀਦਾ ਹੁਣ, ਇਹ ਤੋਂ ਵਿਚਾਰੇ ਤੋਂ ਮੁੜ ਕੇ ਕੋਈ ਪੜ੍ਹਾਈ ਦਾ ਹੋਇਆ ਹੀ ਨਹੀਂਗਾ।
ਮਾਂ ਐਂ ਤਾਂ ਪੁੱਛ ਲੈ ਕੁੜੀ ਕੌਣ ਹੈ, ਕਿਹਦੇ ਨਾਲ ਕਰਵਾਉਣਾ ਮੈਂ।
ਹਾਂ ਦੱਸ ਦੇ, ਕੌਣ ਹੈ ਕੁੜੀ?
ਮੇਰੀ ਭੈਣ ਕੰਮੋ।
ਕੰਮੋ?
ਹਾਂ।
ਤੇ ਕੰਮੋ ਤਾਂ ਨਾਲੇ ਮੰਗੀ ਨਹੀਂ ਸੀਗੀ ਕੰਮੋ?
ਉਹ ਮਾਂ ਹਾਂ ਮੰਗੀ ਹੋਈ ਸੀ, ਉਹ ਬਸ ਮੁੰਡਾ ਨਾ ਨਸ਼ੇ ਪੱਤੇ ਕਰਦਾ ਸੀਗਾ, ਵੀਰੇ ਨੇ ਪਤਾ ਕੀਤਾ ਸੀਗਾ। ਤੇ ਪਹਿਲਾਂ ਤਾਂ ਤੈਨੂੰ ਪਤਾ ਹੀ ਹੈ ਰਿਸ਼ਤਾ ਲੈਣ ਨੂੰ ਕਿੰਨੇ ਝੂਠ ਬੋਲ ਦਿੰਦੇ ਨੇ।
ਲੈ ਝੂਠ ਬੋਲ ਦਿੰਦੇ ਆ ਪਹਿਲਾਂ ਹੀ ਵੀਰ, ਹੁਣ ਤਾਂ ਪਤਾ ਕਰਦਾ ਅਗਲਾ ਵੀ ਮੁੰਡਾ ਨਸ਼ੇ ਤਾਂ ਨਹੀਂ ਕਰਦਾ।
ਹਾਂ, ਤੈਨੂੰ ਪਤਾ ਤਾਂ ਵਿਚੋਲਿਆਂ ਦਾ ਅੱਜ ਕੱਲ ਲੈਣ ਦੇ ਮਾਰੇ ਕਿੰਨੇ ਝੂਠ ਬੋਲਦੇ ਨੇ। ਬਸ ਵਿਚੋਲਿਆਂ ਦੇ ਪਿੱਛੇ ਲੱਗ ਕੇ ਮਾਂ ਨੇ ਹਾਂ ਕਰਤੀ ਤੇ ਰਿਸ਼ਤਾ ਕਰਤਾ। ਹੈਂ ਜੀ, ਤੁਸੀਂ ਕੋਲ ਹੀ ਸੀ, ਦੱਸੋ ਨਾ ਮਾਂ ਨੂੰ।
ਹੈ ਪੁੱਤ?
ਹਾਂ ਮਾਂ, ਸਹੀ ਕਹਿੰਦੀ ਹੈਗੀ।
ਅੱਛਾ,
ਤੁਸੀਂ ਵੀ ਤਾਂ ਪਤਾ ਕੀਤਾ ਹੀ ਸੀਗਾ।
ਹਾਂ ਮਾਂ, ਮੁੰਡਾ ਨਾ ਨਸ਼ੇ ਪੱਤੇ ਜੇ ਕਰਦਾ ਗਾ।
ਨਾ ਤੂੰ ਕਾਹਤੋਂ ਐ ਸਹਿਮਿਆ ਸਹਿਮਿਆ ਜਿਹਾ ਬੋਲਦਾ ਹੈ?
ਨਹੀਂ ਮਾਂ, ਇੱਦਾਂ ਦੀ ਕੋਈ ਗੱਲ ਨਹੀਂ ਗੀ, ਮੈਂ ਤਾਂ ਉਹੀ ਬੈਠੇ ਹੈਗਾ।
ਕੋਈ ਨਹੀਂ ਭਾਈ, ਵੇਖ ਮੈਂ ਇਹਦੇ ਵਿੱਚ ਕੁਝ ਨਹੀਂ ਕਹਿ ਸਕਦੀ ਹਨਾ, ਲਾਡੀ ਦੀ ਮਰਜ਼ੀ ਚੱਲੂਗੀ। ਹੋ ਸਕਦਾ ਹੈ ਬਾਹਰ ਅੰਦਰ ਰਹਿੰਦਾ ਜਵਾਕ, ਪੜਦਾ ਹੈਗਾ, ਕੋਈ ਬਾਹਰ ਅੰਦਰ ਹੀ ਕਿਸੇ ਗੱਲਬਾਤ ਦਾ ਉਹਦੀ ਤਾਂ ਆਪਾਂ ਨੂੰ ਕੋਈ ਭੇਤ ਨਹੀਂ, ਕੋਈ ਕੁੜੀ ਹੋਵੇ ਉਹਦੀ ਨਿਗਾਹ 'ਚ।
ਓ ਮਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਆਪਣਾ ਲਾਡੀ ਇਹੋ ਜਿਹਾ ਹੈਗਾ ਤੁਹਾਨੂੰ ਲੱਗਦਾ? ਸਾਰਾ ਦਿਨ ਕਿਤਾਬਾਂ 'ਚ ਤਾਂ ਨਿਕਲਦਾ ਨਹੀਂਗਾ।
ਫਿਰ ਕਿਤਾਬਾਂ ਚੋਂ ਨਹੀਂ ਨਿਕਲਦਾ, ਤਾਂ ਹੀ ਤਾਂ ਮੈਂ ਕਹਿਨੀ ਐ ਵੀ ਉਹਨੂੰ ਕੋਈ ਨਾ ਕੋਈ ਚੱਲ ਐ ਕੁਛ ਬਣ ਜਾਣ ਦੇ, ਕਿਤੇ ਲੱਗ ਜੇ, ਕੋਈ ਨੌਕਰੀ ਮਿਲ ਜੇ, ਫਿਰ ਆਏ ਆ ਵੀ ਚੰਗੇ ਘਰੇ ਵਿਆਹ ਲਾਂ, ਕੋਈ ਅਗਲਾ ਨਾ ਹੋਰ ਤਾਂ ਗੱਡੀ ਤਾਂ ਦੇਵੇ ਹੀ।
ਮੈਂ ਹੀ ਕਹਿੰਦੀ ਸੀ ਮਾਂ, ਮੈਂ ਤਾਂ ਨਾ ਹੀ ਕਹਿੰਦੀ ਸੀ। ਕੰਮੋ ਤਾਂ ਹੁਣ ਪੜ੍ਹ ਗਈ, ਉਹਦਾ ਕਾਲਜ ਕੰਪਲੀਟ ਹੋਣ ਵਾਲਾ, ਜੌਬ ਉਹਨੂੰ ਮਿਲ ਜੂਗੀ, ਕੋਈ ਗੱਲ ਨਹੀਂ, ਦੋਨੇ ਵਿਆਹ ਤੋਂ ਬਾਅਦ ਪੜ੍ਹੀ ਜਾਣਗੇ। ਕਰੋ ਨਾ ਗੱਲ ਤੁਸੀਂ।
ਹਾਂ ਮਾਂ, ਸਹੀ ਕਹਿੰਦੇ, ਨਾਲੇ ਦੋਵੇਂ ਭੈਣਾਂ ਇਕੱਠੀਆਂ ਰਹਿਣਗੀਆਂ।
ਹਾਂ।
ਹਨਾ ਮਾਂ, ਜੇ ਕੋਈ ਕੱਲ੍ਹ ਨੂੰ ਕੋਈ ਹੋਰ ਕੋਈ ਆਊਗੀ, ਤੈਨੂੰ ਪਤਾ ਫਿਰ ਕਲੇਸ਼ ਹੀ ਪਊਗਾ ਮਾਂ।
ਚੱਲ।
ਬਾਕੀ ਤੂੰ ਸੋਚ ਲੈ, ਬਾਕੀ ਲਾਡੀ ਨੂੰ ਪੁੱਛ ਲਾਂਗੇ।
ਲਾਡੀ ਨਾਲ ਗੱਲ ਕਰਾਂਗੇ, ਕੋਈ ਨਹੀਂ। ਚੱਲ ਮੈਨੂੰ ਤਾਂ ਇਹਦੇ ਵਿੱਚ ਕੀ ਇਤਰਾਜ਼ ਆ, ਮੈਂ ਤਾਂ ਕਹਿੰਦੀ ਹਾਂ ਚੱਲ ਜੇ ਦੋਨੇ ਇਕੱਠੀਆਂ ਹੁੰਦੀਆਂ ਦੋਨੇ ਹੋ ਜਾਣ, ਪਰ ਆਏ ਆ ਵੀ ਫੇਰ ਵੀ ਪੜਿਆ ਲਿਖਿਆ ਤੇ ਐਡਾ ਸੋਹਣਾ ਸੁਨੱਖਾ ਜਵਾਕ ਹੈ ਆਪਣਾ ਹਨਾ।
ਲੈ ਮਾਂ, ਮੇਰੀ ਭੈਣ ਕੀ ਘੱਟ ਸਿਆਉਣੀ ਆ?
ਵੀ ਨਹੀਂ, ਸੋਹਣੀ ਤਾਂ ਹੈਗੀ ਆ, ਮੈਂ ਨਹੀਂ ਆਂਦੀ ਵੀ ਸੋਹਣੀ ਨਹੀਂ।
ਹਾਂ।
ਫਿਰ ਹੁਣ ਆਏ ਆ ਹਰਪ੍ਰੀਤ ਪੁੱਤ ਵੀ ਤੇਰੇ ਵਿਆਹ ਵੇਲੇ ਤਾਂ ਦੇਖ ਉਦੋਂ ਦੇਣ ਲੈਣ ਦੀ ਅਸੀਂ ਕੋਈ ਕਰੀ ਨਹੀਂ ਚੱਸ, ਵੀ ਫਿਰ ਹੁਣ ਤਾਂ।
ਕੋਈ ਨਾ ਮਾਂ, ਹੋ ਜਾਊਗਾ ਸਾਰਾ ਕੁਝ ਠੀਕ ਹੋ ਜਾਊਗਾ।
ਕੀ ਲੈਣਾ ਮਾਂ, ਮੈਨੂੰ ਦੱਸ, ਦਾਜ ਲੈਣਾ, ਗੱਡੀ ਲੈਣੀ? ਕੋਈ ਨਾ, ਮੰਮੀ ਤੇ ਵੀਰੇ ਨਾਲ ਗੱਲ ਕਰ ਲੂੰਗੀ, ਤੁਹਾਨੂੰ ਸਭ ਕੁਝ ਮਿਲ ਜੂ ਜਿਹੜਾ ਕੁਝ ਤੁਸੀਂ ਕਹੋਗੇ।
ਹਾਂ ਭਾਈ, ਚੱਲ ਜੇ ਸਭ ਕੁਝ ਦੇ ਦੇਣਗੇ ਫੇਰ ਅਸੀਂ ਹਾਂ ਕਰ ਦਿਆਂਗੇ। ਦੇਖ ਹੁਣ ਇਹ ਤਾਂ ਤੈਨੂੰ ਵੀ ਪਤਾ ਹਰਪ੍ਰੀਤ, ਪੜਿਆ ਲਿਖਿਆ ਐਡਾ ਸੋਹਣਾ ਸੁਨੱਖਾ ਮੇਰਾ ਪੁੱਤ ਹੈ ਤੇ ਇੰਨਾ ਕੁ ਤਾਂ ਬਣਦਾ ਵੀ।
ਕੋਈ ਗੱਲ ਨਹੀਂ ਮਾਂ, ਤੁਹਾਡੀ ਸਾਰੀ ਡਿਮਾਂਡ ਪੂਰੀ ਕਰ ਦੂੰ, ਬਸ ਹੁਣ ਮੁੱਕਰਿਓ ਨਾ ਆਹ ਗੱਲ ਤੋਂ।
ਨਹੀਂ, ਮੈਂ ਤਾਂ ਹੁਣ ਕਾਹਦੇ ਵਾਸਤੇ ਮੁੱਕਰਨਾ, ਬਾਕੀ ਚੱਲ ਲਾਡੀ ਨਾਲ ਗੱਲ ਕਰਾਂਗੇ ਆਪਾਂ, ਲਾਡੀ ਨੂੰ ਆਉਣ ਦੇ।
ਹਾਂ ਮਾਂ।
ਕੋਈ ਗੱਲ ਨਹੀਂ, ਲਾਡੀ ਨਾਲ ਤਾਂ ਮੈਂ ਆਪੇ ਗੱਲ ਕਰ ਲੂੰਗੀ, ਉਹ ਮੇਰੀ ਗੱਲ ਕਦੇ ਨਹੀਂ ਮੋੜਦਾ।
ਚੱਲ ਕੋਈ ਨਹੀਂ, ਜੇ ਚਾਹ ਬਣਾ ਲਿਆ।
ਹਰਪ੍ਰੀਤ, ਐਂ ਕਰ, ਚਾਹ ਬਣਾ।
ਹਾਂਜੀ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਨਾ ਵੀ ਤੂੰ ਨਹੀਂ ਮੈਨੂੰ ਠੀਕ ਲੱਗਦਾ, ਗੱਲ ਕੀ ਹੈ, ਤੂੰ ਕਾਹਤੋਂ ਐਡਾ ਪਰੇਸ਼ਾਨ ਹੋਇਆ ਬੈਠਾ?
ਉਹ ਕੁਛ ਨਹੀਂ ਮਾਂ, ਹੁਣ ਤੈਨੂੰ ਮੈਂ ਕੀ ਦੱਸਾਂ, ਕਿਵੇਂ ਸਮਝਾਵਾਂ?
ਨਾ ਕੀ ਗੱਲ ਹੈ ਇਹ ਜੀ?
ਮੈਂ ਸਮਝ ਹੀ ਨਹੀਂ ਆ ਰਹੀ। ਪਤਾ ਗੱਲ ਕੀ ਹੋਈ ਹੈ?
ਹਾਂ।
ਆਹ ਜਿੱਥੇ ਕੰਮੋਂ ਪੜ੍ਹਦੀ ਹੈ ਨਾ, ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ।
ਅੱਛਾ।
ਹਾਂ, ਨਾਲੇ ਜਿਹੜਾ ਇਹ ਕਹਿ ਰਹੀ ਹੈ ਨਾ ਵੀ ਮੁੰਡਾ ਨਸ਼ਾ ਪੱਤਾ ਕਰਦਾ ਤਾਂ ਰਿਸ਼ਤੇ ਨੂੰ ਜਵਾਬ ਦਿੱਤਾ, ਇਹ ਸਾਰਾ ਝੂਠ ਆ ਮਾਂ।
ਅੱਛਾ।
ਇਹ ਝੂਠ ਬੋਲ ਰਹੀ ਸੀ।
ਹੂੰ।
ਅਸਲ ਗੱਲ ਇਹ ਸੀਗੀ, ਇਹ ਜਿਹੜੇ ਮੁੰਡੇ ਨੂੰ ਕਾਲਜ ਵਿੱਚ ਪੜ੍ਹਦਾ ਸੀ ਨਾ ਮੁੰਡਾ, ਉਹਦੇ ਨੂੰ ਪਿਆਰ ਕਰਦੀ ਸੀ।
ਹੂੰ। ਅੱਛਾ।
ਉੱਥੇ ਇਕੱਠੇ ਰਹਿੰਦੇ ਕਰਦੇ ਸੀਗੇ। ਹੁਣ ਉਹਦੇ ਪੇਟ 'ਚ ਕੋਈ ਬੱਚਾ ਗਾ।
ਹਾਏ ਬੇ ਮੈਂ ਮਰ ਜਾ, ਹਜੇ ਮੇਰੇ ਪੁੱਤ ਨੂੰ ਵਸਾਉਣ ਨੂੰ ਫਿਰਦੀ ਐ ਇਹੋ ਜੀ ਕਲੈਣੀ ਨਾਲ।
ਹੁਣ ਮਾਂ ਜੇ ਮੈਂ ਸਾਹਮਣੇ ਬੋਲਦਾ ਫੇਰ ਉਹੀ ਘਰੇ ਕਲੇਸ਼ ਪੈਂਦਾ, ਮੈਂ ਬਸ ਉਹਦਾ ਡਰਦਾ ਮਾਰਨ ਨਹੀਂ ਬੋਲ ਰਿਹਾ ਸੀ, ਮੈਂ ਤਾਂ ਹੀ ਟਾਲ ਕੇ ਉਹਨੂੰ ਭੇਜੇਗਾ ਪਰ।
ਹਾਏ ਨਾ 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 ਪੁੱਤ, ਆਪਾਂ ਕਿਉਂ ਆਪਣਾ ਐਡਾ ਸੋਹਣਾ ਜਵਾਕ ਵਸਾਈਏ ਇਹੋ ਜੀ ਕਲੈਣੀ ਦੇ ਨਾਲ ਲਾ ਕਰਕੇ।
ਹੁਣ ਮਾਂ ਮੈਨੂੰ ਵੀ ਪਤਾ ਮੇਰੇ ਭਾਈ ਨੂੰ ਮੈਂ ਕਿਵੇਂ ਪੜ੍ਹਾ ਰਿਹਾ ਹੈਗਾ, ਮੈਨੂੰ ਪਤਾ ਨਾ ਭੁੱਖਾ ਰਹੇ ਕੱਟ ਕੇ ਮੈਨੂੰ ਪਤਾ ਲੱਗ ਰਿਹਾ ਵੀ ਮੈਂ ਕਿਵੇਂ ਪੈਸੇ ਲਾ ਰਿਹਾ ਉਹਦੇ।
ਮੈਂ ਵੀ ਆਖਾਂ ਅੱਜ ਇਹ ਇੰਨੀ ਮੋਮੋ ਠਗਣੀ ਕਿਉਂ ਬਣੀ ਫਿਰਦੀ ਏ।
ਹਾਂ ਅਸੀਂ ਤਾਂ
ਅੱਜ ਤੱਕ ਲਾਡੀ ਨੂੰ ਮੈਂ ਪੁੱਛ ਲੂੰ, ਊਂ ਤੂੰ ਲਾਡੀ ਨੂੰ ਪੜਨ ਵੀ ਨਹੀਂ ਦਿੰਦੀ।
ਉਹ ਆ ਹੁਣ ਮੈਂ ਜੇ ਮੈਂ ਬੋਲੂੰਗਾ ਫਿਰ ਉਹੀ ਘਰੇ ਕਲੇਸ਼ ਪੈਂਦਾ, ਚਾਰ ਗੁਆਂਢੀ ਆ ਕੇ ਖੜਦੇ ਨੇ ਵੀ ਤੀਜੇ ਦਿਨ ਫਿਰ ਕਲੇਸ਼ ਪੈ ਜਾਂਦਾ।
ਫਿਰਦੀ ਐਵੇਂ ਚਾਲਾਂ ਕਰਦੀ ਫਿਰ।
ਤਮਾਸ਼ਾ ਤਾਂ ਆਪਣੇ ਘਰ ਹੀ ਬਣਦਾ ਨਾ।
ਨਾ ਲੋੜ ਹੀ ਨਹੀਂ ਪੁੱਤ, ਆਪਾਂ ਮੈਂ ਤਾਂ
ਹੁਣ ਮਾਂ ਮੈਂ ਤੈਨੂੰ ਪਤਾ ਜੇ ਉਹਦੇ ਸਾਹਮਣੇ ਕਹਿੰਦਾ ਫਿਰ ਮੈਨੂੰ ਫਿਰ ਲੜਦੀ। ਹੁਣ ਤੈਨੂੰ ਪਤਾ ਜਾਣ ਜਾਣ ਕੇ ਮੇਰੀ ਹਾਮੀ ਭਰਾਈ ਜਾਂਦੀ ਸੀਗੀ, ਕਿਉਂ ਨਾ ਜੀ?
ਮੈਂ ਪੁੱਤ ਮਾਂ ਐ, ਮੈਨੂੰ ਸਾਰਾ ਪਤਾ, ਮੈਂ ਤੇਰਾ ਮੂੰਹ ਹੀ ਦੇਖ ਕੇ ਬੁੱਝ ਗਈ ਸੀਗੀ ਵੀ ਕੋਈ ਨਾ ਕੋਈ ਗੱਲ ਹੈਗੀ ਐ।
ਪਰ ਤੂੰ ਤਾਂ ਆਪ ਕਹੀ ਗਈ ਵੀ ਆਹ ਦੇ ਦਿਓ ਭਾਈ, ਆਹ ਦੇ ਦਿਓ, ਤੂੰ ਆਹ ਆਪ ਲਾ
ਲੈ ਆਹ ਦੇ ਤੇ ਹੁਣ ਮੈਨੂੰ ਕੀ ਪਤਾ ਸੀ ਵੀ ਇਹਦੀ ਭੈਣ ਨੇ ਆਹ ਝੰਡਾ ਚੜਾ ਛੱਡਿਆ ਐਡਾ ਵੱਡਾ ਉੱਥੇ
ਫਾਹਾ ਲੈਣ ਲੱਗ ਰਹੀ ਸੀਗੀ।
ਤੇ ਲੱਗ ਜਾਂਦੀ ਪਰੇ ਫਾਹਾ ਦੇਣਾ ਸੀ ਇਹਦੀ ਮਾਂ ਨੇ, ਰੱਖ ਕੇ ਘਰੇ ਕੀ ਕਰਨਾ ਸੀ?
ਹਾਂ ਹਾਂ, ਮਾਂ ਨੇ ਕਿਉਂ ਆਪ ਫਾਹਾ ਲੈ ਰਹੀ ਸੀ, ਉਹਦਾ ਮੌਕੇ ਤੇ ਮੈਂ ਤਾਰੀ ਉੱਥੇ ਜਾ ਕੇ।
ਤਾਰ ਨਹੀਂ ਸੀ, ਤੈਨੂੰ ਕੀ ਲੋੜ ਸੀ?
ਹਾਂ,
ਚੰਗਾ ਸਮਾਂ ਉਹਦਾ ਪਰੇ ਜਹਿਣਾ ਮੁੱਕਦਾ।
ਉਹ ਮੈਂ ਫਿਰ ਵੀ ਪ੍ਰਾਹੁਣਾ ਹੈਗਾ ਨਾ,
ਪ੍ਰਾਹੁਣਾ ਹੈਗਾ, ਪ੍ਰਾਹੁਣਾ ਬਣ ਕੇ ਫਿਰ ਤੂੰ ਉਹਨੂੰ ਬਚਾ ਕੇ ਦੱਸ ਕੀ ਕਰਨਾ ਸੀ? ਤਗਮਾ ਜਿੱਤਣਾ ਸੀ ਨਾ ਤੂੰ।
ਅਗਮ ਦੀ ਗੱਲ ਨਹੀਂ ਹੁੰਦੀ। ਮੈਂ ਹੁਣ ਤੈਨੂੰ ਪਤਾ ਫਿਰ ਜੇ ਮੈਂ ਹੀ ਨਹੀਂ ਹੁਣ ਉਹਨਾਂ ਦੀ ਮਾੜਾ ਮੋਟਾ ਰੱਖੂੰਗਾ ਲਾਜ, ਫਿਰ ਹੋਰ ਕੌਣ ਰੱਖੂਗਾ?
ਹਾਂ ਰੱਖ ਰੱਖ, ਤੂੰ ਲਾਜ ਰੱਖ, ਮੈਨੂੰ ਨਹੀਂ ਇਹੋ ਜਿਹੀਆਂ ਲਾਜਾਂ ਦੀ ਲੋੜ।
ਉਹ ਮੈਂ ਹੁਣ ਮੈਂ ਕਿਹੜਾ, ਮੇਰਾ ਵੀ ਭਾਈ ਆ ਲਾਡੀ, ਮੈਂ ਕਿਹੜਾ ਹੁਣ ਰਿਸ਼ਤਾ ਕਰਨ ਨੂੰ ਤਿਆਰ ਆ।
ਮੈਂ ਲੈਂਦੀ ਨਹੀਂ ਰਿਸ਼ਤਾ ਮੇਰੇ ਮੁੰਡੇ ਨੂੰ।
ਹੁਣ ਮੇਰੀ ਗੱਲ ਸੁਣ ਲੈ, ਇਹਨੂੰ ਨਾ ਕਹਿ ਦੀ ਵੀ ਮੈਂ ਦੱਸਿਆ ਸਭ ਕੁਝ, ਤੂੰ ਟਾਲ ਮਟੋਲ ਜੇ ਕਰਦੀ।
ਨਾ ਕੋਈ ਨਹੀਂ, ਮੈਂ ਮੇਰਾ ਪੁੱਤ ਆਪ ਹੀ ਬਥੇਰਾ ਆਪਦੀ ਮਰਜ਼ੀ ਨਾਲ ਕਰਾ ਲੂਗਾ, ਮੈਂ ਨਹੀਂ ਇਹੋ ਜਿਹੀ ਦਾ ਰਿਸ਼ਤਾ ਲੈਂਦੀ ਕਲ ਮੂੰਹੀ ਦਾ।
ਹਾਂ ਹਾਂ ਹਾਂ, ਭਾਈ ਤਾਂ ਮਿੱਠੀ ਮਾਰ ਰਹੀ ਇਸ ਨੂੰ ਅੱਜ।
ਹਾਂ, ਚੱਲ ਠੀਕ ਆ, ਪੀ ਲੈ ਚਾਹ ਦੀ ਘੁੱਟ, ਕਰੀ ਬੈਠੀ ਆ ਉੱਧਰ ਜਾ ਕੇ, ਮੈਂ ਤਾਂ ਪਸ਼ੂਆਂ ਨੂੰ ਨੀਰਾ ਪਾ ਕੇ ਆਉਣੀ ਹੈ।